ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹੋਂ ਚੱਕ ਕੇ ਗੁਰੂ ਸਾਹਿਬ ਦੇ ਚਰਨੀ ਰੱਖਤਾ। ਪਾਤਸ਼ਾਹ ਦੇ ਚਰਨੀ ਬੈਠਣਾ ਕੁਰਸੀਆਂ ਮੇਜ਼ਾਂ ਤੇ ਬੈਠਣਾ ਹੁੰਦਾ ਕਿ ਅਸੀਂ ਜੀ ਪਵਿੱਤਰ ਨਗਰੀ ਐਲਾਨਤੀ। ਅਗਲੇ ਕਹਿੰਦੇ ਜੀ ਬਾਦਲ ਨੇ ਐਲਾਨੀ ਸੀ ਜੀ, ਉਹ ਕਹਿੰਦੇ ਜੀ ਕੈਪਟਨ ਦੇ ਟਾਈਮ ਹੋ ਗਿਆ ਸੀ ਜੀ, ਚਿੱਟਾ ਦਾ ਜੀ ਤਿੰਨ ਸੌ ਸਾਲਾਂ ਦਾ ਟਾਈਮ ਵੀ ਹੋ ਗਿਆ ਸੀ ਜੀ, ਹੁਣ ਕੀ ਕੀਤਾ ਜੀ? ਫਿਰ ਕਹਿੰਦੇ ਨਹੀਂ ਜੀ ਉਹ ਗਲਿਆਰਾ ਤਾਂ ਜੀ ਅਸੀਂ ਪਹਿਲਾਂ ਗਲਤ ਕਹਿਤਾ ਜੀ, ਹੁਣ ਅਸੀਂ ਸੋਧ ਕਰ ਲਿਆ। ਪੰਜਾਬ ਦੀ ਵਿਧਾਨ ਸਭਾ 'ਚ ਪਾਸ ਮਤਾ, ਪਾਸ ਮਤੇ ਦੇ ਵਿੱਚ ਤੁਸੀਂ ਜਦੋਂ ਪਾਸ ਕਰਾਇਆ ਤਾਂ ਸਿਰਫ ਉਹ ਗਲਿਆਰਾ ਸੀ ਜਿਹੜੀਆਂ ਦੁਕਾਨਾਂ ਵਾਲੇ। ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ ਕਿ ਜੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਆ ਕੇ ਐਲਾਨ ਕਰ ਦੇਣ ਯੂਨੀਵਰਸਿਟੀ ਦਾ। ਉਹ ਐਲਾਨ ਤਾਂ ਕੇਜਰੀਵਾਲ ਨੇ ਕਰਤਾ, ਮੁੱਖ ਮੰਤਰੀ ਦਾ ਮੁੱਖ ਮੰਤਰੀ ਤਾਂ ਉਹ ਹੈ, ਉਹ ਐਲਾਨ ਕਰ ਰਿਹਾ। ਤੇ ਫਿਰ ਬਾਅਦ ਚੋਂ ਮੁੱਖ ਮੰਤਰੀ ਸਾਹਿਬ ਨੇ ਵੀ ਐਲਾਨ ਕੀਤੀ ਜੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਦੇ ਉੱਤੇ ਵਿਸ਼ਵ ਵਿਆਪੀ ਯੂਨੀਵਰਸਿਟੀ ਬਣੂਗੀ। ਚਲੋ ਚੰਗੀ ਗੱਲ ਹੈ, ਬਣਾਓ, ਸਵਾਗਤ ਕਰਾਂਗੇ, ਪਰ ਜਿਹੜੀ ਹੈਗੀ ਆ ਉਹ ਤਾਂ ਬਚਾ ਲਓ। ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਸੀ ਨਾ ਕਿ ਅਜਿਹਾ ਕੁਝ ਕਰਾਂਗੇ ਜਿਹੜਾ ਕਿਸੇ ਨੇ ਸੋਚਿਆ ਨਹੀਂ ਹੋਊਗਾ। ਬਿਲਕੁਲ ਨਹੀਂ ਸੋਚਿਆ ਸੀ ਤੁਸੀਂ ਆਹ ਕੁਝ ਕਰੋਗੇ। ਸਰਕਾਰੀ ਬੱਸਾਂ 'ਚ ਇੱਥੇ ਰਹਿਣਗੀਆਂ ਲੋਕਾਂ ਨੂੰ ਕਿ ਕਿਵੇਂ ਸਰਪੰਚਾਂ ਦੇ ਕਹਿ ਕਹਿ ਤੇ ਲੱਦ ਕੇ ਲਿਆਏ ਹੋ ਬੰਦੇ। ਉਹਦੇ ਵਿੱਚ ਉਹੀ ਸ਼ਰਧਾਲੂ ਚੜੂਗਾ ਜਿਹੜਾ ਆਪ ਦਾ ਭਗਤ ਹੈ, ਜਿਹੜਾ ਗੁਰੂ ਦਾ ਭਗਤ ਹੈ ਉਹ ਨਹੀਂ ਚੜਾਉਣਾ। ਸੋ ਇਹ ਕੁੱਲ ਮਿਲਾ ਕੇ ਦਿੱਲੀ ਦੀਆਂ ਕੰਪਨੀਆਂ, ਯੂਪੀ ਦੀਆਂ ਕੰਪਨੀਆਂ, ਪੰਜਾਬ ਤੋਂ ਬਾਹਰੀ ਕੰਪਨੀਆਂ ਨੂੰ ਫਾਇਦਾ ਦੇਣ ਲਈ ਤੁਸੀਂ ਨਕਲੀ ਸੈੱਟ ਲਾਇਆ ਤੇ ਵਿਧਾਨ ਸਭਾ ਦਾ ਡਰਾਮਾ ਕੀਤਾ।
ਵੀ ਦੇਖੋ ਜੀ, ਮਾਨ ਸਾਹਿਬ ਨੇ ਬਹੁਤ ਸਖਤ ਸਟੈਂਡ ਲਿਆ, ਤਾਂ ਕਰਕੇ ਕਹਿੰਦੇ ਕਿ ਉਹ ਵਾਪਸ ਲੈਣਾ ਪਿਆ ਕੇਂਦਰ ਸਰਕਾਰ।
ਸਖਤ ਲਿਆ, ਧੁੱਪੇ ਖੜ ਗਏ ਸੀ, ਕੋਠੇ ਚੜ੍ਹ ਕੇ ਖੜ ਗਏ ਸੀ, ਦਿੱਲੀ ਜਾ ਕੇ ਜੰਤਰ ਮੰਤਰ ਬੈਠ ਗਏ ਸੀ। ਕਿਹੜਾ ਸਖਤ ਸਟੈਂਡ ਲਿਆ? ਟਵੀਟ ਕਰਨਾ, ਚਿੱਠੀ ਪਾਉਣੀ, ਮੀਡੀਆ 'ਚ ਬਿਆਨ ਦੇਣਾ ਸਖਤ ਸਟੈਂਡ ਹੁੰਦੇ ਨੇ? ਉਹ ਜਿਹੜੀ ਲਿਸਟਿੰਗ ਸੀ ਨੜਿਨਵੇਂ ਨੰਬਰ ਦੇ ਉੱਤੇ, ਕਿੰਨਵੇਂ ਨੰਬਰ ਦੇ ਉੱਤੇ ਉਹ ਸੀਗਾ ਕਿ ਇਨਵੇਂ ਨੰਬਰ ਦੇ ਉੱਤੇ ਬਿੱਲ ਹੈ ਜਿਹਦੇ ਵਿੱਚ ਕਿ ਤੁਸੀਂ ਇਹ ਸੋਧ ਬਿੱਲ ਪੇਸ਼ ਕਰੋਗੇ ਕਿ ਚੰਡੀਗੜ੍ਹ 'ਚ ਪੰਜਾਬ ਹਰਿਆਣਾ ਬਾਹਰ, ਹਰਿਆਣਾ ਬਾਹਰ ਕਾਹਦਾ, ਹਰਿਆਣਾ ਤਾਂ ਹੈ ਹੀ ਤੁਹਾਡੇ ਨਾਲ ਭਾਈ, ਉਹ ਤਾਂ ਉਹ ਤਾਂ ਬੋਲੂਗਾ ਵੀ ਨਹੀਂ, ਠੀਕ ਹੈ ਨਾ।
ਹਰਿਆਣਾ ਦਾ ਬੋਲਿਆ ਵੀ ਨਹੀਂ।
ਇਸ ਲਈ ਕੁੱਲ ਮਿਲਾ ਕੇ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਤੇ ਪੰਜਾਬੀ ਨੂੰ ਬਾਹਰ ਕਰਨਾ ਸੀ। ਮੁੰਬਈ ਦੇ ਵਿੱਚ ਮਰਾਠਾ ਵੀਹ ਬਾਈ ਪਰਸੈਂਟ ਹੈ, ਮਹਾਰਾਸ਼ਟਰ ਦੀ ਰਾਜਧਾਨੀ ਹੈ, ਫਿਰ ਹੁਣ ਉਹਨੂੰ ਵੀ ਯੂਟੀ ਬਣਾ ਲਓ, ਹੈ ਦਮ? ਉੱਥੇ ਕਿਉਂ ਨਹੀਂ ਹੁੰਦਾ ਇਹ? ਉੱਥੇ ਹਿੰਦੀ ਨੂੰ ਤੀਜੀ ਭਾਸ਼ਾ ਵਜੋਂ ਲੈ ਕੇ ਗਏ ਸੀ, ਇਹਨਾਂ ਦੀ ਸਰਕਾਰ ਹੁੰਦੇ ਅਗਲਿਆਂ ਨੇ ਭਜਾਤਾ ਕਿ ਲਾਗੂ ਨਹੀਂ ਹੋਣ ਦਿੰਦੇ। ਇਹੀ ਸਵਾਲ ਤੁਸੀਂ ਅਸੀਂ ਕਰ ਲਈਏ, ਅਸੀਂ ਅੱਤਵਾਦੀਆਂ, ਖਾਲਿਸਤਾਨੀਆਂ, ਚੀਨੀਆਂ, ਪਾਕਿਸਤਾਨੀ। ਪੰਜਾਬ ਚੋਂ ਵੀ ਪੰਜਾਬੀ ਬਾਹਰ ਕਰਨ ਨੂੰ ਫਿਰਦੇ ਨੇ, ਇਹ ਸਾਡਾ ਪਾਣੀ ਵੀ ਖੋਹਣ ਨੂੰ ਫਿਰਦੇ ਨੇ, ਇਹ ਸਾਡੀ ਬਾਣੀ ਵੀ ਖੋਹਣ ਨੂੰ ਫਿਰਦੇ ਨੇ, ਇਹ ਸਾਡਾ ਤਵਾਜ਼ਨ ਬਦਲਣ ਨੂੰ ਫਿਰਦੇ ਨੇ, ਪੰਜਾਬ ਦੀ ਤਸਵੀਰ ਬਦਲਣ ਨੂੰ ਫਿਰਦੇ ਨੇ। ਕੱਲ੍ਹ ਨੂੰ ਪੰਜਾਬ 'ਚ ਵੀ ਘੱਟ ਗਿਣਤੀ ਦਿਖਾ ਦੋਗੇ ਸਾਨੂੰ? ਪੰਜਾਬ ਦੇ ਬੀਜੇਪੀ ਲੀਡਰਾਂ ਨੂੰ ਖਰੜੇ ਆਏ ਨੇ ਕਿ ਤੁਸੀਂ ਜਿਵੇਂ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਸੀ ਨਾ ਬਾਦਲ ਹੋਰੀ, ਸੁਖਬੀਰ ਬਾਦਲ ਹੋਰੀ, ਕਿ ਤਿੰਨ ਖੇਤੀ ਕਾਨੂੰਨ ਦੇ ਹੱਕ ਦੇ ਵਿੱਚ, ਉਵੇਂ ਐਤਕੀਂ ਫੇਰ ਆਇਆ ਇਹਨਾਂ ਨੂੰ। ਪਰ ਐਤਕੀਂ ਨੇ ਹੱਥ ਜੋੜਦੇ ਕਿ ਅਸੀਂ ਦੁਬਾਰਾ ਗੋਹਾ ਨਹੀਂ ਸਟਾਉਣਾ ਜੀ, ਸਾਤੇ ਨਹੀਂ ਹੋਣਾ। ਹੱਥ ਖੜੇ ਕਰਤੇ ਪੰਜਾਬ ਦੇ ਬੀਜੇਪੀ ਲੀਡਰਸ਼ਿਪ ਨੇ। ਜੇ ਦਿੱਲੀ ਦੇ ਤਖਤ ਤੇ ਰਾਜ ਕੀਤਾ ਤਾਂ ਕਾਂਗਰਸ ਨੇ ਕੀਤਾ। ਇਹ ਜਿਹੜੇ ਕੰਡੇ ਬੀਜੇ ਨੇ ਇਹ ਉਹਨਾਂ ਦੀ ਦਿੱਤੀ ਦੇਣ, ਪਰ ਉਹਨੂੰ ਚੁਗਣ ਦੇ ਲਈ ਅਸੀਂ ਸਭ ਤੋਂ ਵੱਧ ਉਮੀਦ ਕੀਤੀ ਆਪਣੀ ਖੇਤਰੀ ਪਾਰਟੀ ਤੋਂ, ਅਕਾਲੀ ਦਲ ਤੋਂ। ਅਕਾਲੀ ਦਲ ਬੀਜੇਪੀ ਦੀ ਝੋਲੀ ਪੈ ਗਿਆ ਤੇ ਅੱਜ ਉਹਦਾ ਹੀ ਹੈ ਕਿ ਅੱਜ ਕੱਲ੍ਹ ਸੁਖਬੀਰ ਬਾਦਲ ਕਹਿ ਰਿਹਾ ਸੀਗਾ ਜੀ ਪਟਨਾ ਵੀ ਲੈ ਗਏ ਜੀ, ਦਿੱਲੀ ਵੀ ਲੈ ਗਏ ਜੀ, ਹਰਿਆਣਾ ਵੀ ਲੈ ਗਏ। ਉਹ ਕਿਹਦੀਆਂ ਨਲਾਇਕੀਆਂ?
ਆ ਇਨਕਲਾਬੀ ਜਿਤਾ ਕੇ ਦੇਖ ਲਏ ਤੁਸੀਂ, ਇਹ ਪੂਰੀ ਤਰ੍ਹਾਂ ਉਹਨਾਂ ਵਾਲੇ ਤਰੀਕੇ ਤੇ ਚੱਲ ਰਹੇ ਨੇ ਕੇਂਦਰੀਕਰਨ ਵਾਲੇ ਤੇ। ਇਹ ਤਾਂ ਉਹਨਾਂ ਲਈ ਰਾਹ ਖੋਲ ਰਹੇ ਨੇ, ਰਾਹ ਮੋਕਲਾ ਕਰ ਰਹੇ ਨੇ, ਸਾਨ ਬਣਾ ਕੇ ਦੇ ਰਹੇ ਨੇ। ਇਹਨਾਂ ਦੇ ਰਾਜ ਦੇ ਵਿੱਚ ਪਾਣੀਆਂ ਦੇ ਫੱਟੇ ਲਵਾ ਲਏ ਕਿ ਮੈਂ ਪਾਣੀਆਂ ਦਾ ਰਾਖਾ, ਅਗਲਿਆਂ ਨੇ ਡੈਮ ਤੋਂ ਲੈ ਕੇ ਸਿਕਿਉਰਿਟੀ ਤੱਕ ਦਾ ਕੰਟਰੋਲ ਕਰ ਲਿਆ। ਇਹਨਾਂ ਦੇ ਰਾਜ 'ਚ ਕਹਿੰਦੇ ਜੀ ਯੂਨੀਵਰਸਿਟੀ ਅਸੀਂ ਨਵੀਂ ਖੋਲ੍ਹਣੀ ਆ, ਅਗਲੇ ਪੰਜਾਬ ਯੂਨੀਵਰਸਿਟੀ ਨੂੰ ਪੈ ਨਿਕਲੇ। ਪੰਜਾਬੀ ਯੂਨੀਵਰਸਿਟੀ ਦੇ ਉੱਤੇ ਲੈਂਡ ਮਾਫੀਆ ਦੀ ਨਜ਼ਰ ਹੈ ਜ਼ਮੀਨ ਦੇ ਉੱਤੇ। ਖੇਤੀਬਾੜੀ ਯੂਨੀਵਰਸਿਟੀ ਵਾਲੀ ਜ਼ਮੀਨ ਤੁਸੀਂ ਵੇਚਣ ਨੂੰ ਫਿਰਦੇ ਹੋ, ਮੰਡੀ ਤੁਸੀਂ ਵੇਚਤੀ, ਪਿੰਡ ਦੀ ਸ਼ਾਮਲਾਟਾ ਤੁਸੀਂ ਵੇਚਣ ਨੂੰ ਆ ਗਏ, ਤੇ ਇਹ ਤਾਂ ਫਿਰ ਪ੍ਰਾਪਰਟੀ ਡੀਲਰ ਦਾ ਧੰਦਾ ਕਰਦੇ ਹੋ ਤੁਸੀਂ।
ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਸਾਰੇ ਸੀਐਮਸ ਨੂੰ ਸੱਦੇ ਗਏ ਜਾਂ ਕੇਂਦਰੀ ਸਰਕਾਰ ਨੂੰ ਵੀ ਸੱਦੇ ਦੇ ਕੇ ਆਏ, ਉਹ ਜਿਹੜੇ ਨਹੀਂ ਆਏ ਉਹ ਤੁਸੀਂ ਕਿਵੇਂ ਦੇਖਦੇ ਹੋ?
ਕੇਂਦਰੀ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਤੁਸੀਂ ਸੱਦੇ ਦੇਣ ਦੀ ਕੋਸ਼ਿਸ਼ ਕੀਤੀ, ਪ੍ਰਧਾਨ ਮੰਤਰੀ ਨੇ ਬੂਹਾ ਵੀ ਨਹੀਂ ਖੋਲ੍ਹਿਆ ਤੁਹਾਡਾ ਸੱਦਾ ਲੈਣ ਲਈ। ਅਗਲਾ ਕੁਰੂਕਸ਼ੇਤਰ ਆ ਕੇ ਮੁੜ ਗਿਆ, ਸ਼੍ਰੀ ਅਨੰਦਪੁਰ ਸਾਹਿਬ ਨਹੀਂ ਆਇਆ। ਉਹ ਆਪਣਾ ਤਰੀਕਾ ਚਲਾ ਰਿਹਾ ਤੇ ਤੁਸੀਂ ਆਪਣੇ ਏਜੰਡੇ ਤੇ ਬੈਠੇ ਹੋ। ਐਸਜੀਪੀਸੀ ਆਪਣਾ ਏਜੰਡਾ ਪਾਲ ਰਹੀ ਆ। ਐਸਜੀਪੀਸੀ ਨੂੰ ਲੱਗਦਾ ਕਿ ਸੁਖਬੀਰ ਇਹ ਸਾਡੀ ਸਟੇਜ ਤੇ ਦਿਖੇ, ਇਹਨਾਂ ਨੂੰ ਲੱਗਦਾ ਕੇਜਰੀਵਾਲ ਅੰਕਲੇ ਦਿਖੇ, ਤੇ ਫਿਰ ਅਗਲੇ ਕਿਉਂ ਆਉਣਗੇ ਜੀ? ਮਾਨ ਸਰਕਾਰ ਨੂੰ ਪੁੱਛੇ ਕਿ ਐਸਜੀਪੀਸੀ ਆਜ਼ਾਦ ਸੰਸਥਾ, ਜੇ ਮੈਂ ਗੋਲਕ 'ਚ ਦਸ ਰੁਪਏ ਪਾਏ ਨੇ ਤਾਂ ਮੈਂ ਤਾਂ ਪੁੱਛਾਂ, ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿਹੜੇ ਮੂੰਹ ਨਾਲ ਪੁੱਛ ਰਹੇ ਹੋ? ਖਜ਼ਾਨੇ ਦੀ ਚਾਬੀਆਂ ਤੁਹਾਨੂੰ ਵੀ ਦਿੱਤੀਆਂ, ਸਵਾਲ ਤਾਂ ਤੁਹਾਨੂੰ ਵੀ ਹੈ। ਫਿਰ
ਸਟਾਲਨ ਵਰਗੇ ਜਿਨ੍ਹਾਂ ਦੇ ਬ੍ਰੇਕਫਾਸਟ ਦੇ ਉੱਤੇ ਵੀ ਮੁੱਖ ਮੰਤਰੀ ਪੰਜਾਬ ਜਾਂਦੇ ਨੇ ਇੱਥੋਂ, ਤਾਂ ਉਹ ਵੀ ਨਹੀਂ ਆਉਂਦੇ, ਤਾਂ ਉਹ ਕਿਹਨੂੰ ਕਿਵੇਂ ਦੇਖਿਆ ਜਾਵੇ?
ਜੇ ਜੇ ਕੋਈ ਤਾਲਮੇਲ ਨਹੀਂ ਮਤਲਬ ਸੱਦੇ ਦੇ ਕੇ ਆ ਗਏ।
ਹੈਲੀਪੈਡ ਤਾਂ ਬਹੁਤ ਬਣਾਇਆ, ਤੁਹਾਡਾ ਤਾਂ ਏਰੀਆ ਤੁਸੀਂ ਤਾਂ ਦੇਖਿਆ।
ਬਲ ਮੈਂ ਮੈਂ ਤਾਂ ਸੰਗਤ ਵੀ ਉਡੀਕ ਰਿਹਾ ਸੀ ਉੱਥੇ, ਸੰਗਤ ਵੀ ਨਹੀਂ ਆਈ ਉਵੇਂ। ਚੰਡੀਗੜ੍ਹ ਤੋਂ ਜਾ ਕੇ ਦੇਖੋ ਅਨੰਦਪੁਰ ਸਾਹਿਬ ਤੱਕ ਇੱਕ ਵੀ ਲੰਗਰ ਨਹੀਂ ਸੀ, ਕਿਉਂਕਿ ਲੰਗਰ ਤਾਂ ਲੱਗਦਾ ਜੇ ਸੰਗਤ ਆਉਂਦੀ। ਹੋਲੇ ਮਹੱਲੇ ਦੇ ਉੱਤੇ ਇਹਦੇ ਨਾਲੋਂ ਦਸ ਗੁਣਾ ਵੱਧ ਸੰਗਤ ਹੁੰਦੀ ਹੈ ਤੇ ਪੁਲਿਸ ਦਸ ਪਰਸੈਂਟ ਵੀ ਨਹੀਂ ਹੁੰਦੀ, ਤੇ ਅੱਜ ਪੁਲਿਸ ਸੌ ਪਰਸੈਂਟ ਲਾਈ ਵੀ ਸੀ। ਪੁਲਿਸ ਛਾਉਣੀ ਬਣਾਇਆ ਸੀ ਤੁਸੀਂ ਤਾਂ, ਲੋਕ ਤਾਂ ਦੇਖ ਕੇ ਡਰਦੇ ਸੀ ਉੱਥੇ ਆਉਣ ਲਈ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ kulwindersinghchhaleri। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਵਿਧਾਨ ਸਭਾ ਸੈਸ਼ਨ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਕੀਤਾ ਤੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਹੈ। ਤਾਂ ਉਸ ਦੇ ਦਰਮਿਆਨ ਚੱਲਦਿਆਂ ਮੁੱਖ ਮੰਤਰੀ ਪੰਜਾਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵਿਚਾਲੇ ਜਿਹੜੀ ਟਸਲ ਚੱਲ ਰਹੀ ਹੈ ਉਸ ਦੇ ਉੱਤੇ ਵੀ ਗੱਲਬਾਤ ਕਰਾਂਗੇ। ਤੇ ਨਾਲ ਹੀ ਜਿਹੜਾ ਚੰਡੀਗੜ੍ਹ ਨੂੰ ਲੈ ਕੇ ਇੱਕ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਇੱਕ ਪੇਸ਼ ਕਰਨ ਦੇ ਲਈ ਮਤਾ ਲਿਆਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਸੀ, ਹਾਲਾਂਕਿ ਉਸ ਦੇ ਉੱਤੇ ਯੂ ਟਰਨ ਜ਼ਰੂਰ ਜਿਹੜਾ ਕੇਂਦਰ ਸਰਕਾਰ ਨੇ ਲਿਆ। ਤੇ ਨਾਲ ਨਾਲ ਪੀਯੂ ਦਾ ਇੱਕ ਵਿਦਿਆਰਥੀ ਜਥੇਬੰਦੀਆਂ ਦੇ ਵੱਲੋਂ ਜਿਹੜਾ ਲਗਾਤਾਰ ਇੱਕ ਮੋਰਚਾ ਖੋਲ੍ਹਿਆ ਹੋਇਆ ਸੈਨੇਟ ਦੀਆਂ ਚੋਣਾਂ ਦਾ ਸ਼ਡਿਊਲ ਜਾਰੀ ਕਰਵਾਉਣ ਦੇ ਲਈ, ਤੇ ਨਾਲ ਹੀ ਅੱਜ ਜਿਹੜਾ ਉਹ ਕਿਸਾਨ ਤਰਤਾਲੀ ਸੈਕਟਰ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ। ਪੰਜ ਸਾਲ ਪੂਰੇ ਹੋ ਚੁੱਕੇ ਨੇ ਐਸਕੇਐਮ ਦੇ ਵੱਲੋਂ ਜੋ ਧਰਨਾ ਪ੍ਰਦਰਸ਼ਨ ਜਿਹੜਾ ਚੰਡੀਗੜ੍ਹ ਦੀ ਬਰੂਹਾਂ ਦੇ ਉੱਤੇ ਕੀਤਾ ਗਿਆ ਸੀ ਉਸ ਨੂੰ ਪੂਰੇ ਹੋ ਗਏ ਨੇ, ਪਰ ਬਹੁਤ ਸਾਰੀਆਂ ਮੰਗਾਂ ਹਜੇ ਬਾਕੀ ਨੇ। ਤਾਂ ਇਹ ਸਾਰੇ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਪੰਜਾਬ ਸਰਕਾਰ ਨੇ ਵਿਧਾਨ ਸਭਾ ਸੈਸ਼ਨ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਜਿਹੜਾ ਰੱਖਿਆ, ਅਨੰਦਪੁਰ ਸਾਹਿਬ ਦੇ ਵਿੱਚ ਰੱਖਿਆ, ਉਹ ਸਾਰੇ ਨੂੰ ਕਿਵੇਂ ਵੇਖ ਰਹੇ ਹੋ? ਜਿਸ ਤਰ੍ਹਾਂ ਦੀ ਟਸਲ ਜਿਹੜੀ ਆ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਿਹੜੇ ਸ਼ਬਦ ਵਰਤੇ ਗਏ, ਉਸ ਤੋਂ ਬਾਅਦ ਮੁੜ ਕੇ ਜਿਹੜਾ ਕੁਲਦੀਪ ਸਿੰਘ ਗੜਗੱਜ ਹੋਣੀ ਬੋਲਦੇ ਆ, ਉਹ ਸਾਰੀ ਚੀਜ਼ ਨੂੰ ਕਿਵੇਂ ਵਾਚ ਰਹੇ ਹੋ?
ਇਤਿਹਾਸਕ ਨਗਰੀ ਸ੍ਰੀ ਆਨੰਦਪੁਰ ਸਾਹਿਬ ਵਿਖੇ ਇਤਿਹਾਸਕ ਦਿਨ ਦੇ ਉੱਤੇ ਕਹਿੰਦੇ ਜੀ ਅਸੀਂ ਇਤਿਹਾਸਕ ਸੈਸ਼ਨ ਕੀਤਾ। ਇਹ ਇਕੱਲਾ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹੋਂ ਬਾਹਰ ਲਿਜਾ ਕੇ ਉੱਥੇ ਬੈਠ ਕੇ ਕਰਕੇ ਕੁਰਸੀਆਂ ਮੇਜ਼ ਰੰਗਦਾਰ ਲਾ ਕੇ ਹੈਂ ਕਾਗਜ਼ਾਂ 'ਚ ਦਰਜ ਕਰਕੇ ਇਤਿਹਾਸਕ ਹੋ ਗਿਆ? ਕੋਈ ਇਤਿਹਾਸਕ ਫੈਸਲਾ ਲੱਭਿਆ ਉਹਦੇ ਵਿੱਚੋਂ? ਇਤਿਹਾਸਕ ਸੈਸ਼ਨ ਇਤਿਹਾਸਕ ਫੈਸਲੇ ਲੈਣ ਨਾਲ ਹੁੰਦਾ ਜਨਾਬ, ਕੱਲਾ ਇੱਥੋਂ ਚੱਕ ਕੇ ਸਫ਼ਰ ਉੱਥੇ ਲਿਜਾਣ ਨਾਲ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਉੱਥੇ ਇਹ ਵੀ ਕਹਿ ਰਹੇ ਸੀ, ਮੈਂ ਬੜੀ ਨਿਮਰਤਾ ਨਾਲ ਸੁਣ ਰਿਹਾ ਸੀ, ਮੈਨੂੰ ਬੜਾ ਵਧੀਆ ਲੱਗਿਆ ਕਿ ਕਮਾਲ ਆ ਮੁੱਖ ਮੰਤਰੀ ਸਾਹਿਬ, ਸ਼ਾਇਦ ਸਾਨੂੰ ਹੀ ਨਹੀਂ ਅੱਜ ਤੱਕ ਸ਼ਰਧਾ ਸਮਝ ਆਈ ਜਿਹੜੀ ਤੁਹਾਡੇ ਕੋਲ। ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹੋਂ ਚੱਕ ਕੇ ਗੁਰੂ ਸਾਹਿਬ ਦੇ ਚਰਨੀ ਰੱਖਤਾ, ਅਸੀਂ ਚਰਨੀ ਬਿਠਾਤਾ। ਪਾਤਸ਼ਾਹ ਦੇ ਚਰਨੀ ਬੈਠਣਾ ਕੁਰਸੀਆਂ ਮੇਜ਼ਾਂ ਤੇ ਬੈਠਣਾ ਹੁੰਦਾ, ਚੌਂਕੜਾ ਲਾ ਕੇ ਬੈਠਣਾ ਹੁੰਦਾ, ਵੱਜਦਾ ਚੌਂਕੜਾ? ਪੁੱਛੋ ਇਹਨਾਂ ਨੂੰ, ਬੈਠ ਹੋਊਗਾ ਪੈਰੀ? ਚਰਨੀ ਬੈਠਣ ਜੋਗੇ ਕੰਮ ਕੀਤੇ ਨੇ? ਤੁਸੀਂ ਆਨੰਦਪੁਰ ਸਾਹਿਬ ਜਾ ਕੇ ਸਾਢੇ ਤਿੰਨ ਸੌ ਸਾਲਾਂ ਮਨਾਵੋ, ਸ਼ਹੀਦੀ ਦਿਹਾੜਾ, ਸ਼ਹੀਦੀ ਸ਼ਤਾਬਦੀ ਮਨਾਵੋ ਤੇ ਸ਼੍ਰੋਮਣੀ ਕਮੇਟੀ ਨਾਲ ਟਸਲ ਪਾਲ ਕੇ ਰੱਖੋ। ਬਈ ਸ਼ਤਾਬਦੀ ਤਾਂ ਮੇਲ ਦਾ ਪ੍ਰਤੀਕ ਹੈ, ਸਾਂਝ ਦਾ ਪ੍ਰਤੀਕ ਹੈ, ਕੁਰਬਾਨੀ ਦਾ ਪ੍ਰਤੀਕ ਹੈ, ਨਿਮਰਤਾ ਦਾ ਪ੍ਰਤੀਕ ਹੈ। ਜੇ ਕੁਝ ਲੱਭਿਆ ਹੋਵੇ ਤਾਂ ਮੈਨੂੰ ਦੱਸ ਦਿਓ ਜਨਾਬ। ਕਿਉਂ ਨਹੀਂ ਸਰਕਾਰ ਨੇ ਪਹਿਲ ਕਦਮੀ ਕੀਤੀ ਕਿ ਕੋਈ ਗੱਲ ਨਹੀਂ ਜੀ, ਬਾਦਲਾਂ ਨੂੰ ਤੁਸੀਂ ਮੂਹਰੇ ਬਿਠਾ ਲੈਂਦੇ ਸੀ ਕਿਉਂਕਿ ਉਹਨਾਂ ਦੀ ਸਰਕਾਰ ਨਾਲ ਤੁਹਾਡੀ ਸਾਠ ਗੰਢ ਹੈ, ਚਲੋ ਸਾਡੇ ਨਾਲ ਨਹੀਂ ਕਰਨੀ, ਸਾਨੂੰ ਪਿੱਛੇ ਬਿਠਾ ਲਓ। ਬੈਠਦੇ ਸ਼ਰਧਾਲੂ ਬਣ ਕੇ ਪਿੱਛੇ ਬੈਠ ਜਾਂਦੇ, ਉਹਨਾਂ ਦੇ ਮੰਚ ਤੋਂ ਤੁਹਾਨੂੰ ਮੌਕਾ ਵੀ ਮਿਲਦਾ, ਉੱਥੇ ਕਰਦੇ ਯੂਨੀਵਰਸਿਟੀਆਂ ਦਾ ਐਲਾਨ। ਰਾਜਨੀਤਿਕ ਮੰਚ ਕਿਉਂ ਚੁਣਿਆ ਤੁਸੀਂ? ਸਵਾਲ ਨੇ ਇਹ।
ਮਤਲਬ ਪਿਓਰ ਪੋਲੀਟੀਕਲ ਲੱਗ ਰਿਹਾ ਤੁਹਾਨੂੰ?
ਜਨਾਬ ਮੈਂ ਕਹਿੰਦਾ ਰਾਜਨੀਤੀ ਉਹ ਕਰ ਲੈਂਦੇ, ਉਹ ਵੀ ਨਹੀਂ ਕੀਤੀ। ਕਹਿੰਦੇ ਜੀ ਅਸੀਂ ਸਾਰੇ ਐਮ ਐਲ ਏ ਨੂੰ ਹਦਾਇਤ ਕੀਤੀ ਹੈ ਕਿ ਜੇ ਤੁਹਾਡੀ ਬੋਲਣ ਦੀ ਹਾਜ਼ਰੀ ਨਾ ਆਵੇ ਤਾਂ ਲਿਖਤੀ ਦੇ ਦਿਓ। ਕੀ ਲਿਖਤੀ ਲੈ ਕੇ ਗਏ ਸੀ ਜੀ? ਜਿਹੜਾ ਆਪਾਂ ਨੂੰ ਸਕੂਲ ਦੇ ਵਿੱਚ ਲੇਖ ਪੜ੍ਹਾਇਆ ਜਾਂਦਾ, ਉਹ ਲੇਖ। ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ, ਗੁਰੂ ਸਾਹਿਬ ਨੇ ਜੀਵਨ 'ਚ ਇੱਥੋਂ ਤੁਰ ਕੇ ਇੱਥੇ ਤੱਕ ਦਾ ਸਫ਼ਰ ਕੀਤਾ, ਜਿਹੜਾ ਅਸੀਂ ਆਪਣੇ ਦਾਦਿਆਂ ਤੋਂ, ਆਪਣੇ ਬਾਬਿਆਂ ਤੋਂ, ਆਪਣੀਆਂ ਬੇਬਿਆਂ ਤੋਂ, ਘਰੇ ਕੀਰਤਨ ਦਰਬਾਰ 'ਚ ਰਾਗੀਆਂ ਢਾਡੀਆਂ ਤੋਂ ਸੁਣਿਆ ਤੇ ਹੁਣ ਵੀ ਉੱਥੇ ਸੁਣਿਆ। ਤੇ ਤੁਸੀਂ ਰਾਜਨੀਤਿਕ ਜਮਾਤ ਸੀ, ਤੁਸੀਂ ਗੁਰੂ ਸਾਹਿਬ ਦੀ ਕੁਰਬਾਨੀ ਤੇ ਫਲਸਫੇ ਦੇ ਹਿਸਾਬ ਨਾਲ ਰਾਜਨੀਤਿਕ ਫੈਸਲੇ ਲੈਣੇ ਸੀ ਕਿ ਜੇ ਗੁਰੂ ਸਾਹਿਬ ਨੇ ਉਸ ਸਮੇਂ ਦੇ ਹਾਕਮ ਨੂੰ ਚੈਲੰਜ ਕੀਤਾ ਕਿ ਜੇ ਤੂੰ ਐ ਨਹੀਂ ਜ਼ੁਲਮ ਕਰਨੋਂ ਹਟਦਾ ਤਾਂ ਲੈ ਮੇਰਾ ਸ਼ੀਸ਼ ਕੁਰਬਾਨ ਹੋਣ ਲਈ ਤਿਆਰ ਹੈ। ਤੇ ਉਸ ਸਮੇਂ ਮਨੁੱਖੀ ਅਧਿਕਾਰਾਂ ਦੇ ਹੱਕ ਦੇ ਲਈ ਅੱਜ ਜੇਕਰ ਕੋਈ ਸਭ ਤੋਂ ਵੱਡੀ ਕੁਰਬਾਨੀ ਹੈ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ। ਤੇ ਤੁਸੀਂ ਮਨੁੱਖੀ ਅਧਿਕਾਰਾਂ ਦੇ ਹੱਕਾਂ ਤੇ ਡਾਕਾ ਵੱਜ ਰਿਹਾ ਕੀ ਕਰ ਰਹੇ ਹੋ ਜੀ? ਕਰਦੇ ਨਾ ਫਿਰ ਉਸ ਵਿਧਾਨ ਸਭਾ 'ਚ ਮਨੁੱਖੀ ਹੱਕਾਂ ਦੇ ਖਿਲਾਫ ਲਿਆਉਂਦੇ ਮਤਾ ਕਿ ਜੋ ਧੱਕਾ ਹੋ ਰਿਹਾ, ਜਿਹੜਾ ਪੰਜਾਬ ਦੇ ਪਾਣੀਆਂ ਨਾਲ ਧੱਕਾ ਹੋ ਰਿਹਾ, ਜਿਹੜਾ ਪੰਜਾਬ ਦੇ ਬਾਣੀਆਂ ਨਾਲ ਧੱਕਾ ਹੋ ਰਿਹਾ, ਪੰਜਾਬੀ ਭਾਸ਼ਾ ਨਾਲ ਧੱਕਾ ਹੋ ਰਿਹਾ, ਪੰਜਾਬ ਦੇ ਸਿੱਖਿਆ ਯੂਨੀਵਰਸਿਟੀਆਂ ਨਾਲ ਧੱਕਾ ਹੋ ਰਿਹਾ। ਕੋਈ ਮਤਾ ਆਇਆ ਹੋਵੇ ਤਾਂ ਮੈਨੂੰ ਦੱਸ ਦਿਓ ਜੀ।
ਫਿਰ ਲੜਾਈ ਕਿੱਥੇ ਹੈ? ਤੁਸੀਂ ਸਿਰਫ ਉੱਥੇ ਜੇ ਉਹ ਮਤੇ ਹੀ ਪਾਉਣੇ ਸੀ ਕਿ ਅਸੀਂ ਜੀ ਪਵਿੱਤਰ ਨਗਰੀ ਐਲਾਨਤੀ, ਅਗਲੇ ਕਹਿੰਦੇ ਜੀ ਬਾਦਲ ਨੇ ਐਲਾਨੀ ਸੀ ਜੀ, ਉਹ ਕਹਿੰਦੇ ਜੀ ਕੈਪਟਨ ਦੇ ਟਾਈਮ ਹੋ ਗਿਆ ਸੀ ਜੀ, ਚਿੱਟਾ ਦਾ ਜੀ ਤਿੰਨ ਸੌ ਸਾਲਾਂ ਦਾ ਟਾਈਮ ਵੀ ਹੋ ਗਿਆ ਸੀ ਜੀ, ਹੁਣ ਕੀ ਕੀਤਾ ਜੀ? ਫਿਰ ਕਹਿੰਦੇ ਨਹੀਂ ਜੀ ਉਹ ਗਲਿਆਰਾ ਤਾਂ ਜੀ ਅਸੀਂ ਪਹਿਲਾਂ ਗਲਤ ਕਹਿਤਾ ਜੀ, ਹੁਣ ਅਸੀਂ ਸੋਧ ਕਰ ਲਿਆ। ਪੰਜਾਬ ਦੀ ਵਿਧਾਨ ਸਭਾ 'ਚ ਪਾਸ ਮਤਾ, ਪਾਸ ਮਤੇ ਦੇ ਵਿੱਚ ਤੁਸੀਂ ਜਦੋਂ ਪਾਸ ਕਰਾਇਆ ਤਾਂ ਸਿਰਫ ਉਹ ਗਲਿਆਰਾ ਸੀ ਜਿਹੜੀਆਂ ਦੁਕਾਨਾਂ ਵਾਲੇ ਉੱਥੇ ਤੱਕ ਦਾ, ਤੇ ਬਾਅਦ 'ਚੋਂ ਤੁਸੀਂ ਕਹਿੰਦੇ ਹੋ ਸਪੀਕਰ ਸਾਹਿਬ ਬਾਹਰ ਆ ਕੇ ਕਹਿੰਦੇ ਨਹੀਂ ਜੀ ਉਹ ਜਿਹੜੇ ਤੱਕ ਗੇਟ ਨੇ ਉੱਥੇ ਤੱਕ ਹੋ ਗਿਆ। ਕਦੋਂ ਬਦਲਿਆ ਜੀ? ਇਹ ਕਿਵੇਂ ਬਦਲ ਲਿਆ ਜੀ? ਬਦਲ ਸਕਦੇ ਹੋ ਕਿਉਂਕਿ ਕੇਜਰੀਵਾਲ ਨੇ ਬਾਅਦ 'ਚੋਂ ਤੁਹਾਨੂੰ ਸਲਾਹ ਦੇਤੀ, ਤੇ ਕੇਜਰੀਵਾਲ ਨੇ ਦੂਏ ਦਿਨ ਇਹ ਵੀ ਕਹਿਤਾ ਕਿ ਸਾਰੇ ਪੰਜਾਬ 'ਚ ਫਜੀਹਤ ਹੋ ਗਈ ਆਪਣੀ, ਆਪਾਂ ਕੁਝ ਬੜਾ ਤਾਂ ਕੀਤਾ ਹੀ ਨਹੀਂ। ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਸੀ ਨਾ ਕਿ ਅਜਿਹਾ ਕੁਝ ਕਰਾਂਗੇ ਜਿਹੜਾ ਕਿਸੇ ਨੇ ਸੋਚਿਆ ਨਹੀਂ ਹੋਊਗਾ, ਬਿਲਕੁਲ ਨਹੀਂ ਸੋਚਿਆ ਸੀ ਤੁਸੀਂ ਆਹ ਕੁਝ ਕਰੋਗੇ। ਫਿਰ ਕਹਿੰਦੇ ਜੀ ਤੱਤ ਪੜੱਤ ਦੇ ਵਿੱਚ ਦੂਏ ਦਿਨ ਕਹਿੰਦੇ ਜੀ ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ ਕਿ ਜੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਆ ਕੇ ਐਲਾਨ ਕਰ ਦੇਣ ਯੂਨੀਵਰਸਿਟੀ ਦਾ। ਉਹ ਐਲਾਨ ਤਾਂ ਕੇਜਰੀਵਾਲ ਨੇ ਕਰਤਾ, ਮੁੱਖ ਮੰਤਰੀ ਦਾ ਮੁੱਖ ਮੰਤਰੀ ਤਾਂ ਉਹ ਹੈ, ਉਹ ਐਲਾਨ ਕਰ ਰਿਹਾ। ਤੇ ਫਿਰ ਬਾਅਦ ਚੋਂ ਮੁੱਖ ਮੰਤਰੀ ਸਾਹਿਬ ਨੇ ਵੀ ਐਲਾਨ ਕੀਤੀ ਜੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਦੇ ਉੱਤੇ ਵਿਸ਼ਵ ਵਿਆਪੀ ਯੂਨੀਵਰਸਿਟੀ ਬਣੂਗੀ। ਚਲੋ ਚੰਗੀ ਗੱਲ ਹੈ, ਬਣਾਓ, ਸਵਾਗਤ ਕਰਾਂਗੇ, ਪਰ ਜਿਹੜੀ ਹੈਗੀ ਆ ਉਹ ਤਾਂ ਬਚਾ ਲਓ। ਪੰਜਾਬ ਯੂਨੀਵਰਸਿਟੀ ਤੋਂ ਬਚਾ ਨਹੀਂ ਹੋ ਰਹੀ, ਉਹਦੇ ਲਈ ਤਾਂ ਦਿੱਲੀ ਕੰਨੀ ਨੂੰ ਰੁੱਖ ਨਹੀਂ ਹੋ ਰਿਹਾ ਤੋਂ, ਅਗਲੇ ਰਾਜਧਾਨੀ ਨੂੰ ਵੀ ਪੈ ਗਏ ਤੇ ਉੱਥੇ ਲੜਾਈ ਨਹੀਂ ਲੜ ਹੋ ਰਹੀ, ਤੇ ਤੁਸੀਂ ਨਵੀਂ ਯੂਨੀਵਰਸਿਟੀ ਦੀ ਗੱਲ, ਜੇ ਨਵੀਂ ਯੂਨੀਵਰਸਿਟੀ ਬਣਾਉਣੀ ਸੀ ਤਾਂ ਤੁਸੀਂ ਆਨੰਦਪੁਰ ਸਾਹਿਬ ਲਗਾਤਾਰ ਜਾ ਰਹੇ ਹੋ। ਇਹ ਤੋਂ ਪਹਿਲਾਂ ਡੈਮ ਦੇ ਨਾਂ ਤੇ ਲੰਗਰ ਬਹੁਤ ਨੰਗਲ ਬਹੁਤ ਗੇੜੇ ਮਾਰੇ ਨੇ। ਕੋਈ ਜ਼ਮੀਨ ਨਾਮਜ਼ਦ ਕੀਤੀ ਹੈ ਜੀ? ਕੋਈ ਧਿਆਨ 'ਚ ਹੋਵੇ ਤਾਂ ਮੈਨੂੰ ਦੱਸ ਦਿਓ ਕਿ ਅਸੀਂ ਜ਼ਮੀਨ ਮਾਰਕ ਕਰ ਲਈ ਕਿ ਇੱਥੇ ਬਣਾਵਾਂਗੇ। ਕੋਈ ਰੋਡ ਮੈਪ ਬਣਾ ਲਿਆ ਹੋਊਗਾ ਤਾਂ ਦੱਸ ਦਿਓ। ਹੈਂ, ਤੁਸੀਂ ਕੋਈ ਸਿੱਖਿਆ ਦੇ ਮਾਹਿਰਾਂ ਨਾਲ ਮੀਟਿੰਗ ਕਰ ਲਈ ਹੋਊਗੀ, ਕੋਈ ਧਾਰਮਿਕ ਮਾਹਿਰਾਂ ਨਾਲ ਮੀਟਿੰਗ ਕਰ ਲਈ ਹੋਊਗੀ ਕਿ ਇੱਥੇ ਆਹ ਕੁਛ ਪੜ੍ਹਾਇਆ ਜਾਣਾ। ਕਿਹੜਾ ਰੋਡ ਮੈਪ ਹੈ ਜੀ? ਤੁਸੀਂ ਖਜ਼ਾਨਾ ਕੋਈ ਤੈਅ ਕਰ ਲਿਆ ਹੋਊਗਾ ਕਿ ਇੰਨਾ ਆਪਾਂ ਇਹਦੇ ਲਈ ਖਜ਼ਾਨਾ ਰੱਖਣਾ, ਕਿੱਥੇ ਹੈ ਜੀ? ਕੈਬਨਿਟ 'ਚ ਲਿਆਂਦਾ ਹੋਊਗਾ। ਉਹ ਤਾਂ ਪੰਜਾਬ ਦੀ ਵਿਧਾਨ ਸਭਾ ਤੁਹਾਡੀ ਫੇਲ ਸਾਬਤ ਹੋ ਗਈ ਤੇ ਉਹਨੂੰ ਪਾਸ ਕਰਾਉਣ ਦੇ ਲਈ ਦੂਏ ਦਿਨ ਇਹ ਫੈਸਲਾ ਕਰ ਲਿਆ। ਸੋ ਕੁੱਲ ਮਿਲਾ ਕੇ ਜਨਾਬ ਇਹ ਸ਼ਤਾਬਦੀਆਂ 'ਚ ਵੀ ਮੁਕਾਬਲੇ 'ਚ ਪਏ, ਜਿਵੇਂ ਆਪਣੇ ਅੱਜ ਕੱਲ੍ਹ ਪਿੰਡਾਂ 'ਚ ਹੈ ਨਾ ਕਿ ਵਿਆਹ ਸ਼ਕਤੀ ਪ੍ਰਦਰਸ਼ਨ ਬਣਨ ਲੱਗ ਪਏ, ਹੈ ਨਾ, ਉਹ ਹਾਲ ਇਹਨਾਂ ਨੇ ਕੀਤਾ। ਇਹ ਜੀ ਤਿੰਨ ਸੌ ਸਾਲਾਂ ਭੁੱਲ ਗਏ। ਭਰਾਵਾ ਕਿਵੇਂ ਭੁੱਲ ਜਾਂਗੇ ਤਿੰਨ ਸੌ ਸਾਲਾਂ? ਅਸੀਂ ਤਾਂ ਇੱਕ ਇੱਕ ਦਿਨ ਯਾਦ ਆ ਗੁਰੂਆਂ ਦਾ, ਤੇ ਤੁਸੀਂ ਇਹਦੇ ਨਾਲ ਇਸ ਲਈ ਉਹ ਇਸ ਲਈ ਭੁੱਲ ਜਾਂਗੇ ਦੂਈ ਸਰਕਾਰ ਨੇ ਕੀਤਾ ਸੀ, ਇਹ ਹੁਣ ਤੁਸੀਂ ਕਹਿੰਦੇ ਤੁਹਾਡੇ ਵਾਲਾ ਚੇਤੇ ਕਰ ਲਈਏ। ਹਾਂ, ਸਰਕਾਰੀ ਬੱਸਾਂ ਚੇਤੇ ਰਹਿਣਗੀਆਂ ਲੋਕਾਂ ਨੂੰ ਕਿ ਕਿਵੇਂ ਸਰਪੰਚਾਂ ਦੇ ਕਹਿ ਕਹਿ ਤੇ ਲੱਦ ਕੇ ਲਿਆਏ ਹੋ ਬੰਦੇ। ਉਹਦੇ ਵਿੱਚ ਉਹੀ ਸ਼ਰਧਾਲੂ ਚੜੂਗਾ ਜਿਹੜਾ ਆਪ ਦਾ ਭਗਤ ਹੈ, ਜਿਹੜਾ ਗੁਰੂ ਦਾ ਭਗਤ ਹੈ ਉਹ ਨਹੀਂ ਚੜਾਉਣਾ। ਸਰਪੰਚਾਂ ਨੇ ਤੈਅ ਕੀਤਾ ਕਿ ਸਰਕਾਰੀ ਬੱਸ 'ਤੇ ਕਿਹੜਾ ਕਿਹੜਾ ਚੜੂਗਾ, ਇਹਨਾਂ ਦੇ ਪੰਚਾਂ ਨੇ ਤੈਅ ਕੀਤਾ, ਇਹਨਾਂ ਦੇ ਵਰਕਰਾਂ ਨੇ ਤੈਅ ਕੀਤਾ, ਉਹ ਲਿਆ ਕੇ ਉੱਥੇ ਛੱਡੇ। ਤੇ ਫਿਰ ਖੱਟ ਕੇ ਕੀ ਆਏ ਹੋ, ਸਾਨੂੰ ਇਹ ਤਾਂ ਦੱਸ ਦਿਓ। ਸੋ ਇਹ ਕੁੱਲ ਮਿਲਾ ਕੇ ਦਿੱਲੀ ਦੀਆਂ ਕੰਪਨੀਆਂ, ਯੂਪੀ ਦੀਆਂ ਕੰਪਨੀਆਂ, ਪੰਜਾਬ ਤੋਂ ਬਾਹਰੀ ਕੰਪਨੀਆਂ ਨੂੰ ਫਾਇਦਾ ਦੇਣ ਲਈ ਤੁਸੀਂ ਨਕਲੀ ਸੈੱਟ ਲਾਇਆ ਤੇ ਵਿਧਾਨ ਸਭਾ ਦਾ ਡਰਾਮਾ ਕੀਤਾ। ਜਾਂ ਤਾਂ ਉੱਥੇ ਪੰਜਾਬ ਦੇ ਮਸਲਿਆਂ ਦੇ ਹੱਲ ਲਈ ਮਤੇ ਪਾਉਂਦੇ, ਪੰਜਾਬ ਦੇ ਮਸਲਿਆਂ ਲਈ ਕੋਈ ਚਾਰਜੋਈ ਕਰਦੇ, ਸੱਦਾ ਦਿੰਦੇ ਕਿ ਇਸੇ ਧਰਤੀ ਤੋਂ ਗੁਰੂ ਸਾਹਿਬ ਉੱਠੇ ਸੀ ਸ਼ਹਾਦਤ ਦੇਣ ਲਈ, ਅਸੀਂ ਚੱਲੇ ਹਾਂ ਜੀ ਦਿੱਲੀ ਨੂੰ, ਤੁਰੋ ਨਾ ਉਧਰ ਨੂੰ, ਉਧਰ ਨੂੰ ਮੂੰਹ ਨਹੀਂ ਹੁੰਦਾ, ਉੱਥੇ ਜਾਨ ਨਹੀਂ ਲੜਨ ਦੀ, ਉੱਥੇ ਤਾਕਤ ਨਹੀਂ। ਰਾਜਨੀਤਿਕ ਜਮਾਤ ਨੇ ਰਾਜਨੀਤਿਕ ਲੜਾਈ ਲੜਨੀ ਹੁੰਦੀ ਹੈ।
ਇਹ ਤੁਹਾਡਾ ਜਿੰਮਾ ਸੀ, ਤੁਸੀਂ ਉਹ ਤੋਂ ਭਗੌੜੇ ਹੋ।
ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਚੰਡੀਗੜ੍ਹ ਦਾ ਮਸਲਾ ਆਇਆ, ਜਿਹੜਾ ਇੱਕ ਕਹਿ ਰਿਹਾ ਜਾ ਰਿਹਾ ਸੀ ਕਿ ਪਾਰਲੀਮੈਂਟ ਦੇ ਵਿੱਚ ਮਤਾ ਲਿਆਉਣਾ, ਜਿਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਸੀ ਕਿ ਪੂਰਨ ਤੌਰ ਤੇ ਯੂਟੀ ਬਣਾ ਦੇਣਾ ਹੈ, ਜਿਹੜਾ ਸੱਠ ਚਾਲੀ ਦਾ ਅਨੁਪਾਤ ਆ ਉਹਨੂੰ ਖਤਮ ਕਰਕੇ ਸਿੱਧਾ ਇੱਥੇ ਰਾਸ਼ਟਰਪਤੀ ਜਿਹੜਾ ਉਹ ਰੂਲ ਕਰਿਆ, ਗਵਰਨਰ ਖਤਮ ਹੋ ਜਾਏਗਾ। ਉਹ ਜਿਹੜਾ ਮਸਲਾ ਸੀ ਉਹ ਕਹਿੰਦੇ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਮੀਡੀਆ ਐਡਵਾਈਜ਼ਰ ਨੇ ਉਹ ਵੀ ਕਹਿੰਦੇ ਦਿਖੇ, ਕਹਿੰਦੇ ਵੀ ਦੇਖੋ ਜੀ ਮਾਨ ਸਾਹਿਬ ਨੇ ਬਹੁਤ ਸਖਤ ਸਟੈਂਡ ਲਿਆ, ਤਾਂ ਕਰਕੇ ਕਹਿੰਦੇ ਕਿ ਉਹ ਵਾਪਸ ਲੈਣਾ ਪਿਆ ਕੇਂਦਰ ਸਰਕਾਰ
ਸਖਤ ਲਿਆ, ਧੁੱਪੇ ਖੜ ਗਏ ਸੀ, ਕੋਠੇ ਚੜ੍ਹ ਕੇ ਖੜ ਗਏ ਸੀ, ਦਿੱਲੀ ਜਾ ਕੇ ਜੰਤਰ ਮੰਤਰ ਬੈਠ ਗਏ ਸੀ। ਕਿਹੜਾ ਸਖਤ ਸਟੈਂਡ ਲਿਆ? ਟਵੀਟ ਕਰਨਾ, ਚਿੱਠੀ ਪਾਉਣੀ, ਮੀਡੀਆ 'ਚ ਬਿਆਨ ਦੇਣਾ ਸਖਤ ਸਟੈਂਡ ਹੁੰਦੇ ਨੇ? ਮਤਲਬ ਮੈਨੂੰ ਤਰਸ ਆਉਂਦਾ ਪੰਜਾਬ ਦੀ ਸਿਆਸੀ ਜਮਾਤ ਦੀ ਸਮਝ ਦੇ ਉੱਤੇ। ਜਦੋਂ ਕੇਂਦਰ ਨੇ ਫੈਸਲਾ ਕੀਤਾ ਕਿ ਜੀ ਅਸੀਂ ਪੰਜਾਬ ਯੂਨੀਵਰਸਿਟੀ ਦਾ ਸੈਨੇਟ ਸਿਸਟਮ ਭੰਗ ਕਰ ਰਹੇ ਹਾਂ, ਮੈਂ ਉਸੇ ਦਿਨ ਕਿਹਾ ਸੀ ਕਿ ਛੇਤੀ ਉਹ ਵਾਰੀ ਚੰਡੀਗੜ੍ਹ ਦੀ ਆਉਣੀ ਆ।
ਨੂੰ।
ਤੇ ਬਹੁਤ ਦੇਰ ਦੀਆਂ ਕੋਸ਼ਿਸ਼ਾਂ ਨੇ, ਇੱਕ ਵਾਰ ਪਹਿਲਾਂ ਵੀ ਕੋਸ਼ਿਸ਼ ਹੋਈ ਸੀ ਕਿ ਪੰਜਾਬ ਦੇ ਰਾਜਪਾਲ ਨੂੰ ਹਟਾ ਦਿਓ, ਇੱਥੇ ਵੱਖਰਾ ਲਾ ਦਿਓ ਪ੍ਰਸ਼ਾਸਕ, ਉਸ ਸਮੇਂ ਵੀ ਕੋਸ਼ਿਸ਼ ਹੋਈ ਸੀ, ਪਰ ਅਸੀਂ ਤਦ ਵੀ ਨਹੀਂ ਸਮਝੇ। ਜਦੋਂ ਇਹਦਾ ਕੇਂਦਰ ਮੁਲਾਜ਼ਮਾਂ ਦਾ ਕੇਂਦਰੀਕਰਨ ਹੋਇਆ ਤਦ ਵੀ ਸਾਡੇ ਨੁਮਾਇੰਦਿਆਂ ਨੇ ਕੋਈ ਲੜਾਈ ਨਹੀਂ ਲੜੀ, ਉਹਨਾਂ ਨੂੰ ਨਾਲ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ। ਯੂਨੀਵਰਸਿਟੀ ਦੇ ਮਾਮਲੇ ਦੇ ਉੱਤੇ ਸਿਆਸੀ ਜਮਾਤ ਥੋੜ੍ਹਾ ਲੜਾਈ ਲੜ ਰਹੀ ਆ, ਵਿਦਿਆਰਥੀ ਲੜ ਰਹੇ ਨੇ। ਜ਼ਿੰਮੇਵਾਰੀ ਤਾਂ ਕਿਹਦੀ ਸੀ? ਚੁਣੀ ਸਰਕਾਰ ਦੀ, ਵਿਰੋਧੀ ਧਿਰ ਦੀ, ਜਿਹੜੇ ਸੱਤਾ 'ਚ ਆਉਣ ਦੀ ਲਾਲਸਾ ਰੱਖਦੇ ਉਹਨਾਂ ਦੀ। ਤੇ ਕਿੱਥੇ ਨੇ ਲੜਾਈਆਂ? ਕਿਹੜਾ ਸਖਤ ਸਟੈਂਡ ਆ? ਹੁਣ ਜਦੋਂ ਉਹਨਾਂ ਨੇ ਇਹ ਕਿਹਾ, ਇਹ ਵੀ ਤਾਂ ਫੜੇ ਗਏ ਨਾ ਕਿ ਜੀ ਤੁਸੀਂ ਉਹ ਜਿਹੜੀ ਲਿਸਟਿੰਗ ਸੀ ਨੜਿਨਵੇਂ ਨੰਬਰ ਦੇ ਉੱਤੇ, ਕਿੰਨਵੇਂ ਨੰਬਰ ਦੇ ਉੱਤੇ ਉਹ ਸੀਗਾ ਕਿ ਇਨਵੇਂ ਨੰਬਰ ਦੇ ਉੱਤੇ ਬਿੱਲ ਹੈ ਜਿਹਦੇ ਵਿੱਚ ਕਿ ਤੁਸੀਂ ਇਹ ਸੋਧ ਬਿੱਲ ਪੇਸ਼ ਕਰੋਗੇ ਕਿ ਚੰਡੀਗੜ੍ਹ 'ਚ ਪੰਜਾਬ ਹਰਿਆਣਾ ਬਾਹਰ, ਹਰਿਆਣਾ ਬਾਹਰ ਕਾਹਦਾ? ਹਰਿਆਣਾ ਤਾਂ ਹੈ ਹੀ ਤੁਹਾਡੇ ਨਾਲ ਭਾਈ, ਉਹ ਤਾਂ ਉਹ ਤਾਂ ਬੋਲੂਗਾ ਵੀ ਨਹੀਂ, ਠੀਕ ਹੈ ਨਾ।
ਹਰਿਆਣਾ ਤਾਂ ਬੋਲਿਆ ਵੀ ਨਹੀਂ।
ਇਸ ਲਈ ਕੁੱਲ ਮਿਲਾ ਕੇ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਤੇ ਪੰਜਾਬੀ ਨੂੰ ਬਾਹਰ ਕਰਨਾ ਸੀ, ਤੇ ਉਹਦੇ ਲਈ ਤੁਸੀਂ ਜੀ ਅਸੀਂ ਇਹ ਸੋਧ ਬਿੱਲ ਲਿਆ ਰਹੇ ਹਾਂ ਤੇ ਕੰਮ ਹੋ ਜਾਣਾ। ਫਿਰ ਸਾਡਾ ਮੁੱਖ ਮੰਤਰੀ ਕਹਿੰਦਾ ਲਓ ਜੀ ਵਾਪਸ ਹੋ ਗਿਆ। ਵਿਰੋਧੀ ਧਿਰ ਦੇ ਲੀਡਰ, ਅਕਾਲੀ, ਬਾਕੀ ਸਾਰੇ ਲੀਡਰ ਸਾਰੀ ਤਰ੍ਹਾਂ ਕੀ ਕਹਿ ਰਹੇ? U turn. ਕੋਈ ਯੂ ਟਰਨ ਨਹੀਂਗਾ ਭਰਾਵਾ। ਯੂ ਟਰਨ ਦਾ ਮਤਲਬ ਕੀ ਹੁੰਦਾ? ਫੈਸਲਾ ਵਾਪਸ ਲੈਣਾ। ਵਾਪਸ ਨਹੀਂ ਹੋਇਆ। ਉਹਨਾਂ ਦਾ ਸ਼ਬਦ ਗੌਰ ਕਰੋ, ਉਹਨਾਂ ਨੇ ਕਿਹਾ ਕਿ ਫਿਲਹਾਲ ਅਸੀਂ ਇਸ ਨੂੰ ਨਹੀਂ ਲਿਆ ਰਹੇ ਇਸ ਵਾਰ।
ਚਰਚਾ ਕਰਾਂਗੇ ਅਸੀਂ ਜਿਹੜੇ ਬੈਨੀਫੀਸ਼ਰੀ ਨੇ ਉਹਨਾਂ ਦੀ।
ਮੈਂ ਕਹਿੰਦਾ ਉਹਦੇ ਪਰ ਵੀ ਆ ਜਾਓ। ਹੁਣ ਇੱਕ ਤਾਂ ਫਿਲਹਾਲ ਦਾ ਮਤਲਬ ਹੁੰਦਾ ਕਿ ਅਜੇ ਨਹੀਂ ਲਿਆ ਰਹੇ, ਇਸ ਵਾਰ ਦਾ ਮਤਲਬ ਹੁੰਦਾ ਇਸ ਸੈਸ਼ਨ 'ਚ ਨਹੀਂ ਲਿਆ ਰਹੇ, ਜਦੋਂ ਜੀ ਕਰੂਗਾ ਲਿਆਵਾਂਗੇ।
ਹਾਂ, ਫਿਰ ਜਦੋਂ ਸਾਡਾ ਸੂਤ ਬੈਠੂਗਾ
ਇਹਦਾ ਮਤਲਬ ਇਹਦਾ ਮਤਲਬ ਤਲਵਾਰ ਲਟਕਦੀ ਆ। ਦੂਸਰਾ ਉਹ ਕਹਿੰਦੇ ਜੀ ਹੁਣ ਇਹਦੇ ਵਿੱਚ ਧਿਰਾਂ ਕਿਹੜੀਆਂ ਸੀਆਂ ਚੰਡੀਗੜ੍ਹ ਦੇ ਮਸਲੇ 'ਚ? ਪੰਜਾਬ ਤੇ ਹਰਿਆਣਾ? ਨਹੀਂ, ਤੁਸੀਂ ਤੀਜੀ ਧਿਰ ਚੰਡੀਗੜ੍ਹ ਦੇ ਵਾਸੀ ਸ਼ਾਮਲ ਕਰ ਰਹੇ ਹੋ।
ਚੰਡੀਗੜ੍ਹ, ਹਾਂ ਬੈਨੀਫੀਸ਼ਰੀ ਜਿਹੜੇ ਨੇ।
ਹੁਣ ਉਹਦੇ ਵਿੱਚ ਤੁਸੀਂ ਕੀ ਜਚਾਓਗੇ ਕਿ ਚੰਡੀਗੜ੍ਹ ਦੇ ਵਿੱਚ ਤਾਂ ਜੀ ਪੰਜਾਬੀ ਘੱਟ ਗਿਣਤੀ ਨੇ, ਅਸੀਂ ਤਾਂ ਵੀਹ ਬਾਈ ਪਰਸੈਂਟ ਹਾਂ ਜੀ, ਤੇ ਇਸ ਲਈ ਇਹਨਾਂ ਦਾ ਹੱਕ ਹੀ ਨਹੀਂ ਬਣਦਾ ਜੀ, ਬਾਕੀ ਸਾਰੇ ਹਿੰਦੀ ਭਾਸ਼ੀ ਨੇ ਫਿਰ। ਨਹੀਂ, ਫਿਰ ਇਹ ਵੀ ਇੱਕ ਧੋਖਾ ਹੈ। ਉਹਨਾਂ ਅੱਸੀ ਪਰਸੈਂਟ ਨੂੰ ਤੁਸੀਂ ਸਾਰੇ ਹਿੰਦੀ ਭਾਸ਼ੀ ਨਾ ਗਿਣੋ, ਹਿਮਾਚਲ ਵਾਲੇ ਨੂੰ ਹਿਮਾਚਲੀ ਗਿਣਿਓ, ਰਾਜਸਥਾਨ ਨੂੰ ਰਾਜਸਥਾਨੀ ਗਿਣਿਓ, ਪੱਛਮੀ ਬੰਗਾਲ ਵਾਲੇ ਨੂੰ ਬੰਗਾਲੀ ਗਿਣਿਓ, ਹੈਂ ਰਾਜਸਥਾਨ ਜੇ ਗੁਜਰਾਤ ਵਾਲਾ ਗੁਜਰਾਤੀ ਗਿਣਿਓ, ਹਰਿਆਣੇ ਨੂੰ ਹਰਿਆਣਵੀ ਗਿਣਿਓ, ਉਹਨਾਂ ਨੂੰ ਉਹਨਾਂ ਸੂਬਿਆਂ ਦੀ ਭਾਸ਼ਾ 'ਚ ਪਾਇਓ, ਫਿਰ ਹਿਸਾਬ ਲਾਇਓ ਕਿੰਨੇ ਨੇ। ਚਲੋ ਮੈਂ ਕਹਿੰਦਾ ਮੈਂ ਅੱਸੀ ਵਾਲੇ ਫਾਰਮੂਲੇ 'ਤੇ ਵੀ ਮੰਨ ਲੈਂਦਾ ਕਿ ਠੀਕ ਹੈ ਤੁਹਾਡਾ ਅੱਸੀ ਵਾਲਾ ਫਾਰਮੂਲਾ, ਅਸੀਂ ਘੱਟ ਗਿਣਤੀ ਹਾਂ, ਇਸ ਲਈ ਤੁਸੀਂ ਇਹਨੂੰ ਰਾਸ਼ਟਰਪਤੀ ਦੇ ਕੋਲ ਕਰਕੇ ਬਾਕੀ ਯੂਟੀਆਂ ਵਾਂਗ ਯੂਟੀ ਬਣਾ ਦੋਗੇ, ਸਾਨੂੰ ਰਾਜਧਾਨੀ ਚੋਂ ਬਾਹਰ ਕਰ ਦੋਗੇ।
ਮੁੰਬਈ ਦੇ ਵਿੱਚ ਮਰਾਠਾ ਵੀਹ ਬਾਈ ਪਰਸੈਂਟ ਹੈ, ਮਹਾਰਾਸ਼ਟਰ ਦੀ ਰਾਜਧਾਨੀ ਹੈ, ਫਿਰ ਹੁਣ ਉਹਨੂੰ ਵੀ ਯੂਟੀ ਬਣਾ ਲਓ, ਹੈ ਦਮ? ਉੱਥੇ ਕਿਉਂ ਨਹੀਂ ਹੁੰਦਾ ਇਹ? ਉੱਥੇ ਹਿੰਦੀ ਨੂੰ ਤੀਜੀ ਭਾਸ਼ਾ ਵਜੋਂ ਲੈ ਕੇ ਗਏ ਸੀ। ਇਹਨਾਂ ਦੀ ਸਰਕਾਰ ਹੁੰਦੇ ਅਗਲਿਆਂ ਨੇ ਭਜਾਤਾ ਕਿ ਲਾਗੂ ਨਹੀਂ ਹੋਣ ਦਿੰਦੇ। ਇਹੀ ਸਵਾਲ ਤੁਸੀਂ ਅਸੀਂ ਕਰ ਲਈਏ, ਅਸੀਂ ਅੱਤਵਾਦੀਆਂ, ਖਾਲਿਸਤਾਨੀਆਂ, ਚੀਨੀਆਂ, ਪਾਕਿਸਤਾਨੀਆਂ ਜਿਹਦੇ ਟੈਗ ਲਾਉਂਦੇ ਨੇ। ਸਰਹੱਦ ਤੇ ਵੀ ਅਸੀਂ ਮਰੀਏ, ਹੈ ਨਾ, ਭੜੋਲੇ ਵੀ ਇਹਨਾਂ ਦੇ ਅਸੀਂ ਭਰੀਏ, ਆਟਾ ਦੀਆਂ ਸਕੀਮਾਂ ਵੀ ਅਸੀਂ ਚਲਾਈਏ। ਕੁੱਲ ਮਿਲਾ ਕੇ ਇਹ ਹਮਲਾ ਖੜਾ ਹੈ। ਇਹ ਪੰਜਾਬ ਚੋਂ ਵੀ ਪੰਜਾਬੀ ਬਾਹਰ ਕਰਨ ਨੂੰ ਫਿਰਦੇ ਨੇ, ਇਹ ਸਾਡਾ ਪਾਣੀ ਵੀ ਖੋਹਣ ਨੂੰ ਫਿਰਦੇ ਨੇ, ਇਹ ਸਾਡੀ ਬਾਣੀ ਵੀ ਖੋਹਣ ਨੂੰ ਫਿਰਦੇ ਨੇ, ਇਹ ਸਾਡਾ ਤਵਾਜ਼ਨ ਬਦਲਣ ਨੂੰ ਫਿਰਦੇ ਨੇ, ਪੰਜਾਬ ਦੀ ਤਸਵੀਰ ਬਦਲਣ ਨੂੰ ਫਿਰਦੇ ਨੇ। ਕੱਲ੍ਹ ਨੂੰ ਪੰਜਾਬ 'ਚ ਵੀ ਘੱਟ ਗਿਣਤੀ ਦਿਖਾ ਦੋਗੇ ਸਾਨੂੰ? ਸਾਡੇ ਜਵਾਕ ਬਾਹਰ ਚੱਲ ਗਏ, ਸਾਡੀਆਂ ਪੀੜ੍ਹੀਆਂ ਬਾਹਰ ਚੱਲ ਗਈਆਂ, ਇੱਥੇ ਬਜ਼ੁਰਗ ਰਹਿ ਗਏ। ਦੂਏ ਸੂਬਿਆਂ ਤੋਂ ਤੁਸੀਂ ਲੇਬਰ ਵੀ ਲਿਆ ਰਹੇ ਹੋ, ਕਾਰੋਬਾਰੀ ਵੀ ਲਿਆ ਰਹੇ ਹੋ, ਕੰਮਕਾਰ ਵੀ ਲਿਆ ਰਹੇ ਹੋ, ਜ਼ਮੀਨਾਂ ਵੀ ਖਰੀਦ ਰਹੇ ਹੋ। ਚਾਹੇ ਤੁਸੀਂ ਸੜਕੀ ਤਰੀਕੇ ਨਾਲ ਲਾ ਲਓ, ਚਾਹੇ ਪ੍ਰੋਜੈਕਟ ਦੇ ਤਰੀਕੇ ਨਾਲ ਲਾ ਲਓ, ਚਾਹੇ ਕਿਸੇ ਤਰੀਕੇ ਨਾਲ ਲਾ ਲਓ, ਸਾਡੀ ਜ਼ਮੀਨ ਵੀ ਘੱਟ ਜੂਗੀ। ਫਿਰ ਇੱਥੇ ਵੀ ਕੱਲ੍ਹ ਨੂੰ ਪੰਜਾਬ ਨੂੰ ਵੀ ਯੂਟੀ ਬਣਾਓਗੇ। ਇਹ ਹੋਊਗਾ। ਜਦੋਂ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਇਹਨਾਂ ਨੇ ਜੰਮੂ ਕਸ਼ਮੀਰ ਨੂੰ ਤੇ ਲਦਾਖ ਨੂੰ ਅੱਡ ਕੀਤਾ ਤੇ ਉੱਥੇ ਬਣਾਇਆ, ਅੱਜ ਲਦਾਖ ਵਾਲੇ ਪਿੱਟ ਰਹੇ ਨੇ ਵਿਚਾਰੇ, ਹੈ ਨਾ। ਤੇ ਉਹ ਕੱਲ੍ਹ ਨੂੰ ਵਾਰੀ ਸਾਡੀ ਆਉਣੀ ਆ। ਇਹ ਸਾਡੀ ਸਿਆਸੀ ਜਮਾਤ ਦੀ ਕਮਜ਼ੋਰੀ ਆ ਕਿ ਉਹ ਜਮਾਂ ਵੀ ਸਿਆਸੀ ਲੜਾਈ ਨਹੀਂ ਲੜ ਰਹੀ।
ਪਰ ਇੱਕ ਪਾਸੇ ਜਿੱਥੇ ਇੱਥੇ ਸੈਨੇਟ ਦਾ ਜਿਹੜਾ ਮਸਲਾ ਚੱਲ ਰਿਹਾ, ਸੈਨੇਟ ਦੀ ਚੋਣਾਂ ਦਾ ਸ਼ਡਿਊਲ ਜਾਰੀ ਕਰਨ ਦੀ ਗੱਲ ਚੱਲ ਰਹੀ ਆ, ਦੂਜੇ ਤੀਜੇ ਦਿਨ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਕਹਿ ਦਿੰਦੇ ਨੇ ਵੀ ਦੋ ਕੁ ਦਿਨਾਂ ਚ ਆ ਜਾਊਗਾ ਜੀ, ਪਰ ਉਹ ਸਾਰੇ ਦੇ ਵਿਚਾਲੇ ਇੱਕ ਪਾਸੇ ਇਹ ਚੱਲ ਰਿਹਾ ਸੀ, ਨਾਲ ਹੀ ਦੂਜੇ ਪਾਸੇ ਉਹ ਬਿੱਲ ਦਾ ਜਿਹੜਾ ਸਾਹਮਣੇ ਆ ਜਾਣਾ ਜਿਹੜਾ ਪੇਸ਼ ਕਰਨਾ ਸੀ ਹਜੇ, ਤੁਸੀਂ ਇਹ ਇਹ ਕੀ ਸਾਈਨ ਸਮਝਿਆ ਜਾਵੇ?
ਨਹੀਂ, ਉਹ ਬਿੱਲ ਉੱਥੇ ਪੇਸ਼ ਕਰਨ ਦੀ ਲਿਸਟਿੰਗ 'ਚ ਹੋ ਰਿਹਾ। ਪੰਜਾਬ ਦੇ ਬੀਜੇਪੀ ਨੂੰ ਉਹਨਾਂ ਨੂੰ ਕਾਊਂਟਰ ਕਰਨ ਲਈ ਰਿਪੋਰਟ ਬਣਾ ਕੇ ਭੇਜੀ ਜਾ ਰਹੀ ਹੈ।
ਹੂੰ
ਪੰਜਾਬ ਦੇ ਬੀਜੇਪੀ ਲੀਡਰਾਂ ਨੂੰ ਖਰੜੇ ਆਏ ਨੇ ਕਿ ਤੁਸੀਂ ਜਿਵੇਂ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਸੀ ਨਾ ਬਾਦਲ ਹੋਰੀ, ਸੁਖਬੀਰ ਬਾਦਲ ਹੋਰੀ, ਕਿ ਤਿੰਨ ਖੇਤੀ ਕਾਨੂੰਨ ਦੇ ਹੱਕ ਦੇ ਵਿੱਚ, ਉਵੇਂ ਐਤਕੀਂ ਫੇਰ ਆਇਆ ਇਹਨਾਂ ਨੂੰ।
ਇਹ ਬੋਲਣਾ
ਪਰ ਐਤਕੀਂ ਨੇ ਹੱਥ ਜੋੜਦੇ ਕਿ ਅਸੀਂ ਦੁਬਾਰਾ ਗੋਹਾ ਨਹੀਂ ਸਟਾਉਣਾ ਜੀ, ਸਾਤੇ ਨਹੀਂ ਹੋਣਾ। ਹੱਥ ਖੜੇ ਕਰਤੇ ਪੰਜਾਬ ਦੇ ਬੀਜੇਪੀ ਲੀਡਰਸ਼ਿਪ ਨੇ, ਕਿਉਂਕਿ ਬਾਰ-ਬਾਰ ਛਿੱਤਰ ਉਹ ਖਾਂਦੇ ਨੇ। ਮੈਂ ਤਾਂ ਪਹਿਲੇ ਦਿਨ ਤੋਂ ਕਹਿਣਾ ਕਿ ਭਰਾਵਾ ਜੇ ਪੰਜਾਬ 'ਚ ਰਾਜਨੀਤੀ ਕਰਨੀ ਤਾਂ ਪੰਜਾਬ ਦੇ ਮੁੱਦਿਆਂ ਤੇ ਤਾਂ ਆ ਜਾਓ, ਆਓ ਤਾਂ ਸਹੀ।
ਪੰਜਾਬ ਦੇ ਹਿਸਾਬ ਨਾਲ ਜਿਹੜੀ ਤਸਵੀਰ ਤਾਂ ਸਮਝੋ ਪੰਜਾਬ।
ਦੇਖੋ, ਸਭ ਤੋਂ ਲੰਮਾ ਸਮਾਂ ਪੰਜਾਬ ਤੋਂ ਲੈ ਕੇ ਜੇ ਦਿੱਲੀ ਦੇ ਤਖਤ ਤੇ ਰਾਜ ਕੀਤਾ ਤਾਂ ਕਾਂਗਰਸ ਨੇ ਕੀਤਾ। ਇਹ ਜਿਹੜੇ ਕੰਡੇ ਬੀਜੇ ਨੇ ਇਹ ਉਹਨਾਂ ਦੀ ਦਿੱਤੀ ਦੇਣ, ਪਰ ਉਹਨੂੰ ਚੁਗਣ ਦੇ ਲਈ ਅਸੀਂ ਸਭ ਤੋਂ ਵੱਧ ਉਮੀਦ ਕੀਤੀ ਆਪਣੀ ਖੇਤਰੀ ਪਾਰਟੀ ਤੋਂ, ਅਕਾਲੀ ਦਲ ਤੋਂ। ਅਕਾਲੀ ਦਲ ਬੀਜੇਪੀ ਦੀ ਝੋਲੀ ਪੈ ਗਿਆ ਤੇ ਅੱਜ ਉਹਦਾ ਹੀ ਹੈ ਕਿ ਅੱਜ ਕੱਲ੍ਹ ਸੁਖਬੀਰ ਬਾਦਲ ਕਹਿ ਰਿਹਾ ਸੀਗਾ ਜੀ ਪਟਨਾ ਵੀ ਲੈ ਗਏ ਜੀ, ਦਿੱਲੀ ਵੀ ਲੈ ਗਏ ਜੀ, ਹਰਿਆਣਾ ਵੀ ਲੈ ਗਏ। ਉਹ ਕਿਹਦੀਆਂ ਨਲਾਇਕੀਆਂ, ਸਿਰ ਤੇ ਕਿਹਨੇ ਬਿਠਾਇਆ ਉਹਨਾਂ ਨੂੰ? ਤੇ ਅੱਜ ਅਗਲੇ ਤੁਹਾਡੇ ਘਰ ਤੱਕ ਵੜ ਗਏ, ਅੱਜ ਤੁਹਾਡੀਆਂ ਧਾਰਮਿਕ ਸੰਸਥਾਵਾਂ ਤੱਕ ਵੜ ਗਏ। ਸੋ ਇਸ ਲਈ ਇਹ ਚੁਣੌਤੀ ਅਜੇ ਵੀ ਖੜੀ ਹੈ। ਨਾ ਕਾਂਗਰਸ ਨੇ ਲੜਨੀ ਹੈ ਲੜਾਈ, ਨਾ ਅਕਾਲੀ ਦਲ ਤੋਂ ਉਮੀਦ ਰਹਿ ਗਈ। ਆ ਇਨਕਲਾਬੀ ਜਿਤਾ ਕੇ ਦੇਖ ਲਏ ਤੁਸੀਂ, ਇਹ ਪੂਰੀ ਤਰ੍ਹਾਂ ਉਹਨਾਂ ਵਾਲੇ ਤਰੀਕੇ ਤੇ ਚੱਲ ਰਹੇ ਨੇ ਕੇਂਦਰੀਕਰਨ ਵਾਲੇ ਤੇ। ਇਹ ਤਾਂ ਉਹਨਾਂ ਲਈ ਰਾਹ ਖੋਲ ਰਹੇ ਨੇ, ਰਾਹ ਮੋਕਲਾ ਕਰ ਰਹੇ ਨੇ, ਸਾਨ ਬਣਾ ਕੇ ਦੇ ਰਹੇ ਨੇ। ਇਹਨਾਂ ਦੇ ਰਾਜ ਦੇ ਵਿੱਚ ਪਾਣੀਆਂ ਦੇ ਫੱਟੇ ਲਵਾ ਲਏ ਕਿ ਮੈਂ ਪਾਣੀਆਂ ਦਾ ਰਾਖਾ, ਅਗਲਿਆਂ ਨੇ ਡੈਮ ਤੋਂ ਲੈ ਕੇ ਸਿਕਿਉਰਿਟੀ ਤੱਕ ਦਾ ਕੰਟਰੋਲ ਕਰ ਲਿਆ। ਇਹਨਾਂ ਦੇ ਰਾਜ 'ਚ ਕਹਿੰਦੇ ਜੀ ਯੂਨੀਵਰਸਿਟੀ ਅਸੀਂ ਨਵੀਂ ਖੋਲ੍ਹਣੀ ਆ, ਅਗਲੇ ਪੰਜਾਬ ਯੂਨੀਵਰਸਿਟੀ ਨੂੰ ਪੈ ਨਿਕਲੇ। ਪੰਜਾਬੀ ਯੂਨੀਵਰਸਿਟੀ ਦੇ ਉੱਤੇ ਲੈਂਡ ਮਾਫੀਆ ਦੀ ਨਜ਼ਰ ਹੈ ਜ਼ਮੀਨ ਦੇ ਉੱਤੇ। ਖੇਤੀਬਾੜੀ ਯੂਨੀਵਰਸਿਟੀ ਵਾਲੀ ਜ਼ਮੀਨ ਤੁਸੀਂ ਵੇਚਣ ਨੂੰ ਫਿਰਦੇ ਹੋ, ਮੰਡੀ ਤੁਸੀਂ ਵੇਚਤੀ, ਪਿੰਡ ਦੀ ਸ਼ਾਮਲਾਟਾ ਤੁਸੀਂ ਵੇਚਣ ਨੂੰ ਆ ਗਏ। ਤੇ ਇਹ ਤਾਂ ਫਿਰ ਪ੍ਰਾਪਰਟੀ ਡੀਲਰ ਦਾ ਧੰਦਾ ਕਰਦੇ ਹੋ ਤੁਸੀਂ ਤਾਂ। ਤੇ ਫਿਰ ਧੰਦਾ ਕਰਕੇ ਕਿਸੇ ਨੂੰ ਕਮਿਸ਼ਨ ਵੀ ਦਿੰਦੇ ਹੋ, ਕਮਿਸ਼ਨ ਅਮਿਤ ਸ਼ਾਹ ਨੂੰ ਦਿੰਦੇ ਹੋ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਦਿੰਦੇ ਹੋ?
ਤੁਹਾਡੇ ਸੱਦਿਆਂ ਤੇ ਅਗਲੇ ਆਉਂਦੇ ਨਹੀਂ ਤੁਹਾਡੇ ਸਮਾਗਮਾਂ 'ਚ, ਤੁਹਾਨੂੰ ਸਮਝਦੇ ਕੀ ਨੇ?
ਉਹ ਉਹਨੂੰ ਕੀ ਸਮਝਿਆ ਜਾਵੇ? ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਸਾਰੇ ਸੀਐਮਸ ਨੂੰ ਸੱਦੇ ਗਏ ਜਾਂ ਕੇਂਦਰੀ ਸਰਕਾਰ ਨੂੰ ਵੀ ਸੱਦੇ ਦੇ ਕੇ ਆਏ, ਉਹ ਜਿਹੜੇ ਨਹੀਂ ਆਏ ਉਹ ਤੁਸੀਂ ਕਿਵੇਂ ਦੇਖਦੇ ਹੋ? ਉਹ ਪੰਜਾਬ ਦੀ ਹੱਦਕ ਸਮਝਿਆ ਜਾਵੇ, ਕਿਵੇਂ ਸਮਝਿਆ ਜਾਵੇ?
ਤੁਸੀਂ ਜੇ ਘਰੇ ਵਿਆਹ ਰੱਖਿਆ ਹੋਵੇ ਤੇ ਦੋ ਭਰਾਵਾਂ 'ਚ ਲੜਾਈ ਹੋਵੇ ਤਾਂ ਭੂਆ ਫੁੱਫੜ ਆਉਣ ਲੱਗੇ ਸੌ ਵਾਰ ਸੋਚਦੇ ਆ ਕਿ ਬਾਈ ਕਿੱਧਰ ਜਾਵਾਂਗੇ, ਕਿੱਧਰ ਨਹੀਂ ਜਾਵਾਂਗੇ, ਦੂਆ ਭਰਾ ਨਾਰਾਜ਼ ਹੋ ਜੂ। ਤੁਸੀਂ ਸਾਂਝੇ ਤੌਰ ਤੇ ਦਿਹਾੜਾ ਵੀ ਨਹੀਂ ਮਨਾ ਸਕਦੇ? ਕੀ ਉਹਨਾਂ ਨੂੰ ਰਿਪੋਰਟ ਨਹੀਂ ਗਈ ਕਿ ਆਪਸ ਵਿੱਚ ਐਸਜੀਪੀਸੀ ਔਰ ਸਰਕਾਰ ਦਾ ਟਕਰਾਅ ਚੱਲਦਾ? ਤੁਸੀਂ ਤਾਂ ਜਥੇਦਾਰ ਸਾਹਿਬਾਨਾਂ ਬਾਰੇ ਟੋਟਕੇ ਸੁਣਾਉਣ ਲੱਗ ਪਏ। ਸੰਗਤ ਸਵਾਲ ਕਰੇ ਤਾਂ ਕਰੇ, ਤੁਸੀਂ ਕੌਣ? ਮਾਨ ਸਰਕਾਰ ਨੂੰ ਪੁੱਛੇ ਕਿ ਐਸਜੀਪੀਸੀ ਆਜ਼ਾਦ ਸੰਸਥਾ, ਜੇ ਮੈਂ ਗੋਲਕ 'ਚ ਦਸ ਰੁਪਏ ਪਾਏ ਨੇ ਤਾਂ ਮੈਂ ਤਾਂ ਪੁੱਛਾਂ, ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿਹੜੇ ਮੂੰਹ ਨਾਲ ਪੁੱਛ ਰਹੇ ਹੋ? ਖਜ਼ਾਨੇ ਦੀ ਚਾਬੀਆਂ ਤੁਹਾਨੂੰ ਵੀ ਦਿੱਤੀਆਂ, ਸਵਾਲ ਤਾਂ ਤੁਹਾਨੂੰ ਵੀ ਹੈ ਫਿਰ। ਤੇ ਖਜ਼ਾਨਾ ਕਿਵੇਂ ਲਟਾਇਆ, ਕਿਹਨੂੰ ਕਿਹਨੂੰ ਲਟਾਇਆ, ਕਿੱਥੇ ਕਿੱਥੇ ਜਾ ਰਿਹਾ? ਲੋਕ ਤਾਂ ਕਹਿੰਦੇ ਵਿਦੇਸ਼ਾਂ ਨੂੰ ਵੀ ਜਾ ਰਿਹਾ। ਹਿਸਾਬ ਦਓਗੇ? ਚੌਪਰ ਕਿਹਨਾਂ ਲਈ ਉੱਡ ਰਿਹਾ, ਦਓਗੇ ਸਾਹਿਬ? ਸੋ ਸਵਾਲ ਤਾਂ ਤੁਹਾਨੂੰ ਵੀ ਖੜਾ। ਸੋ ਇਸ ਲਈ ਇਹ ਸਾਰਾ ਤਾਣਾ ਬਾਣਾ ਅਜਿਹਾ ਉਲਝਿਆ ਕਿ ਉਹਦੇ ਕਾਰਨ ਕਿਸੇ ਨੇ ਇਸ ਕਲੇਸ਼ 'ਚ ਨੂੰ ਲੱਗਿਆ ਕਿ ਇਹਨਾਂ ਦੇ ਟਕਰਾਅ 'ਚ ਅਸੀਂ ਨਹੀਂ ਆਉਣਾ। ਕੇਂਦਰੀ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਤੁਸੀਂ ਸੱਦੇ ਦੇਣ ਦੀ ਕੋਸ਼ਿਸ਼ ਕੀਤੀ, ਪ੍ਰਧਾਨ ਮੰਤਰੀ ਨੇ ਬੂਹਾ ਵੀ ਨਹੀਂ ਖੋਲ੍ਹਿਆ ਤੁਹਾਡਾ ਸੱਦਾ ਲੈਣ ਲਈ। ਅਗਲਾ ਕੁਰੂਕਸ਼ੇਤਰ ਆ ਕੇ ਮੁੜ ਗਿਆ, ਸ਼੍ਰੀ ਅਨੰਦਪੁਰ ਸਾਹਿਬ ਨਹੀਂ ਆਇਆ। ਤੇ ਉਹ ਕੀ ਹੈ? ਉਹ ਆਪਣਾ ਰੰਗ ਪਾਲਣ ਨੂੰ ਫਿਰਦਾ ਕਿ ਮੇਰੇ ਵਾਲਾ ਹੀ ਝੰਡਾ ਫੈਲੇ ਸਾਰੇ ਦੇਸ਼ ਦੇ ਵਿੱਚ, ਉਹ ਆਪਣਾ ਤਰੀਕਾ ਚਲਾ ਰਿਹਾ ਤੇ ਤੁਸੀਂ ਆਪਣੇ ਏਜੰਡੇ ਤੇ ਬੈਠੇ ਹੋ। ਐਸਜੀਪੀਸੀ ਆਪਣਾ ਏਜੰਡਾ ਪਾਲ ਰਹੀ ਆ। ਐਸਜੀਪੀਸੀ ਨੂੰ ਲੱਗਦਾ ਕਿ ਸੁਖਬੀਰ ਇਹ ਸਾਡੀ ਸਟੇਜ ਤੇ ਦਿਖੇ, ਇਹਨਾਂ ਨੂੰ ਲੱਗਦਾ ਕੇਜਰੀਵਾਲ ਅੰਕਲੇ ਦਿਖੇ, ਤੇ ਫਿਰ ਅਗਲੇ ਕਿਉਂ ਆਉਣਗੇ ਜੀ ਦੂਏ?
ਪਰ ਜੇ ਸਟਾਲਨ ਵਰਗੇ ਜਿਨ੍ਹਾਂ ਦੇ ਬ੍ਰੇਕਫਾਸਟ ਦੇ ਉੱਤੇ ਵੀ ਮੁੱਖ ਮੰਤਰੀ ਪੰਜਾਬ ਜਾਂਦੇ ਨੇ ਇੱਥੋਂ, ਤਾਂ ਉਹ ਵੀ ਨਹੀਂ ਆਉਂਦੇ, ਤਾਂ ਉਹ ਕਿਹਨੂੰ ਕਿਵੇਂ ਦੇਖਿਆ ਜਾਵੇ ਫਿਰ?
ਮੈਨੂੰ ਤਾਂ ਇਹ ਲੱਗਦਾ ਕਿ ਕਿਤੇ ਸੱਦਾ ਦਿੱਤਾ ਵੀ ਸੀ ਉਵੇਂ ਕਿ ਨਹੀਂ ਦਿੱਤਾ ਸੀ। ਸੱਦਾ ਦੇ ਕੇ ਕੋਈ ਤਿਆਰੀ ਵੀ ਕਰਨੀ ਹੁੰਦੀ, ਕੋਈ ਤਾਲਮੇਲ ਕਮੇਟੀ ਹੈਗੀ ਸੀ ਜਿਹੜੀ ਮੁੜ ਕੇ ਉਹਨਾਂ ਨੂੰ ਪੁੱਛਦੀ ਹੋਵੇ ਕਿ ਕਦੋਂ ਲੈਂਡ ਕਰੋਗੇ ਜੀ, ਕਿੱਥੋਂ ਤੁਹਾਨੂੰ ਸਿਕਿਉਰਿਟੀ ਨਹੀਂ ਲੈਣਾ? ਕੋਈ ਟੀਮਾਂ ਬਣਾਈ ਸੀ? ਕੇਜਰੀਵਾਲ ਦੀ ਟੀਮ ਬਣਦੀ ਆ ਨਾ, ਕਿਆ ਗੱਡੀਆਂ ਜਾਣਗੀਆਂ ਜੀ, ਰਿਸੀਵ ਕਰਨਗੀਆਂ ਜਾਂ ਗੁਲਦਸਤਾ ਦਊਗਾ? ਹੈਂ, ਅਮਨ ਅਰੋੜਾ ਜਿਹੜਾ ਪਾਰਟੀ ਦਾ ਪ੍ਰਧਾਨ ਵੀ ਹੈ ਤੇ ਇਹਨਾਂ ਦਾ ਮਤਲਬ ਕਿ ਮੰਤਰੀ ਵੀ ਆ, ਉਹ ਕਹਿ ਰਿਹਾ ਸੀ ਅਸੀਂ ਉਡੀਕ ਰਹੇ ਹਾਂ ਜੀ, ਕੋਈ ਆਇਆ ਨਹੀਂ। ਉਹ ਜੇ ਕਿਸੇ ਨਾਲ ਤਾਲਮੇਲ ਹੋਊਗਾ, ਸੁਨੇਹਾ ਪਹਿਲਾਂ ਆਉਂਦੇ ਹੁੰਦੇ ਨੇ, ਏਜੰਸੀਆਂ ਨੂੰ ਵੀ ਪਤਾ ਹੁੰਦਾ, ਪੁਲਿਸ ਨੂੰ ਵੀ ਪਤਾ ਹੁੰਦਾ, ਸਰਕਾਰ ਨੂੰ ਵੀ ਪਤਾ ਹੁੰਦਾ। ਜੇ ਇਹੋ ਜਿਹਾ ਕੋਈ ਤਾਲਮੇਲ ਨਹੀਂ, ਮਤਲਬ ਸੱਦੇ ਦੇ ਕੇ ਆ ਗਏ।
ਹੈਲੀਪੈਡ ਤਾਂ ਬਹੁਤ ਬਣਾਇਆ, ਤੁਹਾਡਾ ਤਾਂ ਏਰੀਆ ਤੁਸੀਂ ਤਾਂ ਦੇਖੇ ਵੀ।
ਬਿਲ ਮੈਂ ਮੈਂ ਤਾਂ ਸੰਗਤ ਵੀ ਉਡੀਕ ਰਿਹਾ ਸੀ ਉੱਥੇ, ਸੰਗਤ ਵੀ ਨਹੀਂ ਆਈ ਉਵੇਂ।
ਹੂੰ
ਕਿਉਂ ਨਹੀਂ ਆਈ? ਚੰਡੀਗੜ੍ਹ ਤੋਂ ਜਾ ਕੇ ਦੇਖੋ ਅਨੰਦਪੁਰ ਸਾਹਿਬ ਤੱਕ ਇੱਕ ਵੀ ਲੰਗਰ ਨਹੀਂ ਸੀ, ਕਿਉਂਕਿ ਲੰਗਰ ਤਾਂ ਲੱਗਦਾ ਜੇ ਸੰਗਤ ਆਉਂਦੀ।
ਹੂੰ
ਹੋਲੇ ਮਹੱਲੇ ਦੇ ਉੱਤੇ ਇਹਦੇ ਨਾਲੋਂ ਦਸ ਗੁਣਾ ਵੱਧ ਸੰਗਤ ਹੁੰਦੀ ਹੈ ਤੇ ਪੁਲਿਸ ਦਸ ਪਰਸੈਂਟ ਵੀ ਨਹੀਂ ਹੁੰਦੀ, ਤੇ ਅੱਜ ਪੁਲਿਸ ਸੌ ਪਰਸੈਂਟ ਲਾਈ ਵੀ ਸੀ। ਪੁਲਿਸ ਛਾਉਣੀ ਬਣਾਇਆ ਵੀ ਸੀ ਤੁਸੀਂ ਤਾਂ, ਲੋਕ ਤਾਂ ਦੇਖ ਕੇ ਡਰਦੇ ਸੀ ਉੱਥੇ ਆਉਣ ਲੱਗੇ। ਤੁਸੀਂ ਸ਼ਹਿਰ ਪੁਰਾਣਾ ਸਾਰਾ ਨਾਕੇ ਲਾ ਕੇ ਬੰਦ ਕਰਤਾ ਸੀ ਕਿ ਜਿਹੜੇ ਬੱਸਾਂ 'ਚੋਂ ਉਤਰਨ ਸਾਡੀ ਪ੍ਰੋਗਰਾਮ 'ਚ ਵੜਨ, ਸਿਰਫ ਸਾਡੀ ਉਹ ਭੀੜ ਕਰਨੀ ਹੋਵੇ। ਮਤਲਬ ਤੁਸੀਂ ਸ਼ਤਾਬਦੀ ਨੂੰ ਵੀ ਸ਼ਕਤੀ ਪ੍ਰਦਰਸ਼ਨ ਬਣਾਇਆ, ਮੁਕਾਬਲੇ ਦਾ ਪ੍ਰਦਰਸ਼ਨ ਬਣਾਇਆ, ਸ਼ਰਧਾ ਦਾ ਨਹੀਂ, ਹਉਮੈ ਦਾ ਪ੍ਰਤੀਕ ਬਣਾਉਣ ਦੀ ਕੋਸ਼ਿਸ਼ ਕੀਤੀ। ਹਉਮੈ ਕਦੇ ਜਿੱਤਦਾ ਨਹੀਂ ਹੁੰਦਾ, ਸਰਕਾਰ ਦੇ ਹਉਮੈ 'ਚ ਸੀ।
ਜਿਹੜਾ ਤਰਤਾਲੀ ਦੇ ਵਿੱਚ ਅੱਜ ਦੁਸ਼ਹਿਰਾ ਗਰਾਊਂਡ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ ਪੰਜਾਬ ਭਰ ਤੋਂ, ਪੰਜ ਸਾਲ ਬੀਤ ਗਏ ਨੇ, ਪੰਜ ਸਾਲ ਪੂਰੇ ਹੋ ਗਏ ਜੋ ਧਰਨਾ ਦੋ ਹਜ਼ਾਰ ਵੀਹ ਦੇ ਵਿੱਚ ਲੱਗਦਾ, ਤਾਂ ਕਿਹੜੀਆਂ ਮੰਗਾਂ ਸੀ? ਦੀਪਕ ਜੀ, ਤੁਸੀਂ ਤਾਂ ਬਹੁਤ ਨੇੜੇ ਰਹੇ ਉਸ ਧਰਨੇ ਦੇ ਵਿੱਚ, ਬਹੁਤ ਸਾਰੀਆਂ ਤੁਸੀਂ ਨੇੜਿਓਂ ਵੇਖਿਆ, ਕਿਹੜੀਆਂ ਚੀਜ਼ਾਂ ਸੀ ਜਿਹੜੀਆਂ ਛੱਡ ਕੇ ਆ ਗਏ ਸੀ ਅੱਜ ਤੱਕ ਇਹਨਾਂ ਨੂੰ ਮਿਲੀਆਂ ਨੇ? ਕਿਉਂਕਿ ਪਰਚੇ ਵੀ ਕਹਿੰਦੇ ਹਜੇ ਤੱਕ ਬਹੁਤ ਪਏ ਉਦਾਂ ਦੇ ਉਦਾਂ ਕਰੇ ਪਏ ਨੇ, ਉਹ ਵਾਪਸ ਲੈ ਲਿਆ ਕਾਨੂੰਨ ਪਰ ਪਰਚੇ ਨਹੀਂ ਅਜੇ ਰੱਦ ਕੀਤੇ।
ਦੇਖੋ, ਤਿੰਨ ਖੇਤੀ ਕਾਨੂੰਨ ਨੂੰ ਵਾਪਸ ਕਰਾਉਣ ਲਈ ਲੜਾਈ ਵਿੱਢੀ ਗਈ ਸੀ।
ਤਿੰਨ ਖੇਤੀ ਕਾਨੂੰਨਾਂ ਦੇ ਨਾਲ ਸਮੇਂ-ਸਮੇਂ ਦੇ ਨਾਲ ਕੁਝ ਮੰਗਾਂ ਜੁੜਦੀਆਂ ਗਈਆਂ ਤੇ ਉਹ ਵੱਡੀਆਂ ਵੀ ਬਣਦੀਆਂ ਗਈਆਂ। ਉਹਨਾਂ ਚੋਂ ਸਭ ਤੋਂ ਪਹਿਲਾਂ ਜੇ ਕੋਈ ਮੰਗ ਮੰਨੀ ਗਈ ਸੀ, ਉਹ ਬਿਜਲੀ ਸੋਧ ਬਿੱਲ ਵਾਲੀ ਸੀ, ਤੇ ਉਹ ਅੱਜ ਫੇਰ ਖੜੀ ਹੈ, ਉਹ ਸਿਰ ਤਾਣ ਕੇ ਖੜੀ ਹੈ। ਪੰਜਾਬ ਵਾਲੇ ਉਹਦਾ ਜਵਾਬ ਨਹੀਂ ਲਿਖ ਕੇ ਭੇਜ ਸਕੇ ਅਜੇ ਤੱਕ, ਕੇਂਦਰ ਨੇ ਜਿਹੜਾ ਖਰੜਾ ਭੇਜਿਆ ਹੋਇਆ, ਤੇ ਇਹਨਾਂ ਕੋਲ ਉਹਦਾ ਉਹਦਾ ਜਵਾਬ ਹੀ ਨਹੀਂ ਬਣਿਆ ਅਜੇ ਤੱਕ। ਸੋ ਇਸ ਲਈ ਉਹਦੇ ਉੱਤੇ ਵੀ ਕੋਈ ਜਮਾਤ ਨਜ਼ਰਸਾਨੀ ਨਹੀਂ ਕਰ ਰਹੀ। ਤੇ ਪਾਵਰਕੌਮ ਦਾ ਊਂ ਭੱਠਾ ਬੈਠ ਚੁੱਕਿਆ ਸਾਡੀ ਦਾ, ਹੈ ਨਾ। ਇਸ ਲਈ ਕਿਸਾਨਾਂ ਨੇ ਹੁਣ ਦੁਬਾਰਾ ਉਹ ਰਿਵਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਹਵਾਲੇ ਨਾਲ ਕਿ ਜੀ ਪੰਜ ਸਾਲ ਹੋ ਗਏ, ਅੱਜ ਦੇ ਦਿਨ ਦਿੱਲੀ ਗਏ ਸੀ, ਦੇਸ਼ ਭਰ ਦੇ ਵਿੱਚ ਚਾਹੇ ਉਹ ਮਜ਼ਦੂਰੀ ਕਿਰਤ ਵਾਲਾ ਬਿੱਲ ਆ ਗਿਆ ਨਵਾਂ, ਉਹਦੇ ਹਵਾਲੇ ਨਾਲ ਨਵੀਆਂ ਚੁਣੌਤੀਆਂ ਖੜ੍ਹੀਆਂ ਹੋ ਗਈਆਂ ਕਿਰਤੀਆਂ ਦੇ ਹਵਾਲੇ ਨਾਲ, ਫਿਰ ਐਮ ਐਸ ਪੀ ਵਾਲਾ ਮਸਲਾ ਖੜ੍ਹਾ ਹੈ, ਹੈ ਨਾ। ਫਿਰ ਆ ਤਿੰਨ ਖੇਤੀ ਕਾਨੂੰਨ ਹੁਣ ਸਿੱਧੇ ਤਰੀਕੇ ਨਾਲ ਲਾਗੂ ਹੋ ਰਹੇ ਨੇ, ਜ਼ਮੀਨਾਂ ਬਾਹਰਲੇ ਲੋਕ ਉਵੇਂ ਹੀ ਖਰੀਦੀ ਜਾਂਦੇ ਨੇ, ਤੇ ਕੱਲ੍ਹ ਨੂੰ ਤਾਂ ਉਵੇਂ ਹੀ ਠੇਕੇ 'ਤੇ ਚੱਲ ਜੂਗਾ ਸਾਰਾ ਕੁਛ। ਉਹ ਤਾਂ ਪ੍ਰਕਿਰਿਆ ਖੜ੍ਹੀ ਹੈ ਜੀ। ਜੇ ਅਸੀਂ ਆਪ ਹੀ ਖੇਤੀ ਚੋਂ ਨਿਕਲੀ ਜਾ ਰਹੇ ਹਾਂ, ਫਿਰ ਉਹ ਪ੍ਰਕਿਰਿਆ ਖੜ੍ਹੀ ਹੈ ਜੀ। ਜੇ ਉਹ ਆਹ ਲੈਂਡ ਪੂਲਿੰਗ ਰਾਹੀਂ ਲੈਣ ਨੂੰ ਫਿਰਦੇ ਨੇ ਜਾਂ ਸੜਕਾਂ ਦੇ ਨਾਂ ਤੇ ਲੈਣ ਨੂੰ, ਫਿਰ ਉਹ ਸਵਾਲ ਖੜ੍ਹੇ ਨੇ। ਉਹਨਾਂ ਸਾਰਿਆਂ ਨਾਲ ਵੀ ਦੋ ਚਾਰ ਹੋਣਾ ਪੈਣਾ। ਤੇ ਪੰਜਾਬ ਦੇ ਮੂਹਰੇ ਜਿਹੜੀ ਤਾਜ਼ੀ ਜਵਾਨੀ ਵਾਲੀ, ਸਿੱਖਿਆ ਵਾਲੀ, ਜਵਾਨੀ ਵਾਲੀ, ਪਾਣੀ ਵਾਲੀ, ਨਸ਼ੇ ਵਾਲੀ ਚੁਣੌਤੀ ਖੜ੍ਹੀ ਆ, ਇਹਦੇ ਨਾਲ ਵੀ ਕਿਸਾਨ ਜਥੇਬੰਦੀਆਂ ਹੋ ਸਕਦਾ ਕਈ ਮੁੱਦਿਆਂ ਤੇ ਥਿਰਕਦੀਆਂ ਹੋਣ ਜਾਂ ਆਪਣੇ ਕਿਸੇ ਖਾਸ ਹੀ ਕਹਿਣਕ ਚੋਂ ਹੀ ਦੇਖਦੀਆਂ ਹੋਣ, ਪਰ ਤਾਂ ਵੀ ਇੰਨੀਆਂ ਕੁ ਜਿਉਂਦੀਆਂ ਉਹੀ ਨੇ ਜਿਹੜੀਆਂ ਸਰਕਾਰ ਨੂੰ ਸਵਾਲ ਕਰਦੀਆਂ ਨੇ। ਸੋ ਇਸ ਲਈ ਜਿਹੜਾ ਕੰਮ ਵਿਰੋਧੀ ਧਿਰ ਨੂੰ ਨਿਭਾਉਣਾ ਚਾਹੀਦਾ ਸੀ, ਉਹ ਜਾਂ ਤਾਂ ਪੰਜਾਬ ਦਾ ਕੁਛ ਮੀਡੀਆ ਨਿਭਾ ਰਿਹਾ ਤੇ ਜਾਂ ਕਿਸਾਨ ਜਥੇਬੰਦੀਆਂ ਜਾਂ ਵਿਦਿਆਰਥੀ ਜਥੇਬੰਦੀਆਂ ਨਿਭਾ ਰਹੀਆਂ ਨੇ। ਸਰਕਾਰਾਂ ਤੇ ਰਾਜਨੀਤਿਕ ਪਾਰਟੀਆਂ ਕੋਈ ਨਹੀਂ, ਸੱਤਾ 'ਚ ਆਉਣ ਲਈ ਸਾਰੀਆਂ ਕਾਹਲੀ ਨੇ।
ਵਿਰੋਧੀ ਧਿਰਾਂ ਵੀ ਤੁਹਾਨੂੰ ਲੱਗਦਾ ਵੀ ਗਾਇਬ ਨੇ?
ਵਿਰੋਧੀ ਧਿਰਾਂ ਵਿਰੋਧੀ ਧਿਰਾਂ ਦਾ ਵੀ ਭੋਗ ਪਿਆ ਵਾ।
ਬਹੁਤ ਬਹੁਤ ਧੰਨਵਾਦ ਬਾਈ ਜੀ ਸਮਾਂ ਦਿੱਤਾ।
ਬਹੁਤ ਸ਼ੁਕਰੀਆ।
ਤਾਂ ਇਹ ਸਨ ਦੀਪਕ ਚਰਨਾਥਲ ਜੀ, ਜਿਨ੍ਹਾਂ ਦੇ ਵੱਲੋਂ ਜਿਹੜਾ ਸਾਰੇ ਵਿਸ਼ਿਆਂ ਦੇ ਉੱਤੇ ਖੁੱਲ੍ਹ ਕੇ ਜਿਹੜੀ ਆ ਉਹ ਗੱਲਬਾਤ ਕੀਤੀ ਗਈ ਹੈ, ਟਿੱਪਣੀਆਂ ਕੀਤੀਆਂ ਗਈਆਂ ਨੇ, ਪੂਰੀ ਜੋ ਕੁਝ ਵਾਪਰਿਆ ਪਿਛਲੇ ਦਿਨਾਂ ਦੇ ਵਿੱਚ ਉਸ ਦੇ ਉੱਤੇ ਐਨਾਲਿਸਿਸ ਕੀਤਾ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।